ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਜੀ, ਪਿੰਡ ਬਾਈ ਦਾ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਨਵਾਂ ਮਾਲ ਲੈ ਕੇ ਆਂਦਾ ਬਾਈ ਇਹਨਾਂ ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ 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 ਜੀ।
ਚਲੋ।
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਸੁਣਾਓ ਜੀ?
ਹੋਰ ਫੌਜੀ ਸਾਹਿਬ ਠੀਕ ਠਾਕ ਜੀ?
ਕਿਰਪਾ ਕਿਰਪਾ ਵਾਹਿਗੁਰੂ ਦੀ ਮਿਹਰ ਹੈ ਬਾਬੇ ਦੀ।
ਆਂਦਾ ਫਿਰ।
ਹੈਂ, ਅੱਜ ਨਾ ਜਰਸੀ ਜਰਸੀ ਕਰਦੇ ਸੀ ਭੈਣ ਭਰਾ ਵੀ ਜਰਸੀ ਕੋਈ 30 ਕਿਲੋ ਵਾਲੀ, 40 ਕਿਲੋ ਵਾਲੀ ਚਾਹੀਦੀ, ਪਤਾ ਨਹੀਂ ਕਿੰਨੇ ਕਿਲੋ ਦੇ, ਪਰ ਅੱਜ ਕੋਈ ਕਹਰ ਨਹੀਂ ਛੱਡੀ ਸੰਦੀਪ ਸਿੰਘ ਪਰ ਨੂੰ ਪਤਾ।
ਹੂੰ ਹੂੰ ਹੂੰ
ਪਰ ਇੱਕ ਵਾਰੀ ਫੇਰ ਵੀ ਐਡਰੈਸ ਪਹਿਲਾਂ ਬੋਲ ਦਈਏ। ਪਿੰਡ ਆਪਣਾ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਬੋਲ ਦੋ। ਹਾਂਜੀ ਹਾਂਜੀ,
ਮੋਬਾਈਲ ਨੰਬਰ 98141 78121, 98141 98121। ਦੋਵਾਂ 'ਤੇ WhatsApp ਚੱਲਦਾ, ਦੋਵਾਂ 'ਤੇ ਫੋਨ ਚੱਲਦਾ, ਪਰ ਸਵੇਰੇ 6 ਤੋਂ ਲੈ ਕੇ 9 ਤੱਕ।
ਬਸ ਠੀਕ ਆ।
ਮੁੜ ਕੇ 6 ਤੋਂ ਪਹਿਲਾਂ ਨਾ ਕਰਿਓ ਤਾਂ 9 ਤੋਂ ਬਾਅਦ 'ਚ ਨਾ ਕਰੋ।
ਹਾਂਜੀ ਹਾਂ,
ਮੇਰੀ ਰਿਕੁਐਸਟ ਹੈ, ਅਗਾੜੀ ਤੁਹਾਡੀ ਮਰਜ਼ੀ ਹੈ। ਤੇ ਮਾਲ ਸੰਦੀਪ ਸਿੰਘ ਆਉਂਦਾ ਜਾਂਦਾ ਰਹਿੰਦਾ, ਉੱਦਣ ਵੀ ਮਾਲ ਆਪਣਾ ਚਲੋ ਵਾਹਿਗੁਰੂ ਦੀ ਕਿਰਪਾ ਹੀ ਵਿਕ ਵੁੱਕ ਗਿਆ।
ਬਿਲਕੁਲ ਜੀ।
ਨਵਾਂ ਮਾਲ ਆਇਆ, ਪਰ ਮਾਲ ਚੋਟੀ ਦਾ ਵਾ ਤੇ ਜਿੱਦਾਂ ਭੈਣ ਭਰਾ ਚਾਹੁੰਦੇ ਨੇ ਨਾ ਕੋਈ ਵਧੀਆ ਮਾਲ ਹੋਵੇ, ਅੱਜ ਵਧੀਆ ਹੀ ਮਾਲ ਜੇ ਤੇ ਕੋਈ ਹੌਲੇ ਭਾਅ ਵਾਲੀ ਕੋਈ ਗਾਂ ਨਹੀਂ ਜੇ ਹੈਗੀ।
ਹੂੰ ਹੂੰ
ਮੇਰੇ ਭੈਣ ਭਰਾ ਚੰਗੀਆਂ ਗਾਵਾਂ ਲੈਣੀਆਂ ਤੇ ਚੰਗੇ ਪੈਸੇ ਲਾਉਣੇ ਪੈਣੇ।
ਬਸ ਜੀ ਬਸ ਬਸ।
ਅਸੀਂ ਲਾ ਕੇ ਲਿਆਏ ਕਈ ਵਿੱਚੋਂ ਮੇਰੇ ਵੀਰ ਇੱਕ ਨੇ ਕਮੈਂਟ ਵੀ ਕੀਤਾ ਸੀ ਕੋਈ 50 55 ਤੋਂ ਵੱਧ ਗਾਂ ਨਹੀਂ ਹੈਗੀ। ਉਹਨੂੰ ਇਹ ਵੀ ਕਹੀਦਾ ਭਰਾਵਾ ਜੇ ਤੂੰ ਲੈ ਕੇ ਦੇ ਸਕਦਾ ਤੇ ਬੜੀ ਤੇਰੀ ਮਿਹਰਬਾਨੀ ਹੈ ਨਾ।
ਆ ਬਹੁਤ ਵਧੀਆ, ਲੋੜ ਨਹੀਂ।
ਹੁਣ ਇਹੋ ਜਿਹੀ ਗਾਂ ਦਾ ਕਿੱਥੇ ਤੈਨੂੰ ਕੋਈ ਦਊਗਾ ਸੰਦੀਪ ਸਿੰਘ? ਕਿਸੇ ਨੇ ਰੱਸਾ ਵੀ ਨਹੀਂ ਦੇਣਾ ਇਹਦਾ।
ਨਹੀਂ ਨਹੀਂ ਦੇਣਾ ਜੀ।
ਗਾਈ ਵਾਲੀ ਦੀ ਗੱਲ ਦੂਰ, ਦੂਜੇ ਸੂਏ ਵੈੜ ਹੈ ਕੀ ਆ, ਮਹਾਰਾਜ ਨੂੰ ਪਤਾ ਜਾਂ ਪਤਾ ਨਹੀਂ ਇਹਨੂੰ ਪਤਾ ਵੀ ਕੀ ਇਹ ਚੀਜ਼ ਹੈ ਕੀ ਨਹੀਂ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਮੁੱਲ ਲਿਆਏ ਹਨਾ।
ਹੂੰ ਬਿਲਕੁਲ, ਹਾਂ ਸਹੀ, ਬਿਲਕੁਲ।
ਪਰ ਇਹ ਚੋਂ ਆਂਡਾ ਤੇ ਕੋਈ ਨਫਾ ਹੀ ਹੋਣਾ, ਬਾਕੀ ਤੇ ਅਗਲੇ ਨੇ ਪੈਸੇ ਵੱਟ ਕੇ ਦੇਣੀ ਆ।
ਹੂੰ
ਤੇ ਬਾਕੀ ਮਾਲ ਸਾਫ ਸੁਥਰਾ ਲਿਆਈਦਾ ਸੰਦੀਪ ਸਿੰਘ। ਤੇ ਜਿਹਨੇ ਵੀ ਆਉਣਾ ਭੈਣ ਭਰਾ ਨੇ ਫੋਨ ਕਰਕੇ ਆਉਣਾ, ਮੋਬਾਈਲ ਨੰਬਰ ਬੋਲਤਾ, ਐਡਰੈਸ ਬੋਲਤਾ, ਫਿਰ ਬੋਲਦੇ 98141 78121, ਫੋਨ ਕਰਕੇ ਆਉਣਾ।
ਬਿਲਕੁਲ ਜੀ,
ਕਈ ਭੈਣ ਭਰਾ ਵੇਖਦੇ ਉਹ ਅਗਲੇ ਦਿਨ ਆਉਂਦੇ ਨੇ ਤੇ ਕਹਿੰਦੇ ਯਾਰ ਉਹ ਵੇਖ ਵੀ ਗਈਆਂ, ਤੇ ਉਹ ਤੁਹਾਨੂੰ ਪਤਾ 10 ਮਿੰਟ ਦੀ ਗੇਮ ਹੁੰਦੀ, ਜੇ 10 ਮਿੰਟ 'ਚ ਵੇਖੀ ਵੇਖੀ ਤੇ ਫਿਰ 2-3 ਦਿਨ ਲੱਗ ਜਾਂਦੇ, ਠੀਕ ਆ।
ਬਿਲਕੁਲ ਜੀ, ਬਿਲਕੁਲ।
ਤੇ ਫੋਨ ਫਾਨ ਕਰਕੇ ਆਇਆ ਕਰੋ, ਬੇਨਤੀ ਕਰੀਦੀ। ਬਾਕੀ ਚਲੋ ਤੁਸੀਂ ਸਿਆਣੀ ਜ਼ਿਆਦਾ ਸੰਗਤ, ਐਰ ਸ਼ਹਿਰ ਵੀ ਹੈਗੀ, ਜਰਸੀ ਵੀ ਹੈਗੀ, HF ਵੀ ਹੈਗੀ, ਸਾਹੀਵਾਲ ਵੀ ਹੈਗੀ, ਮਿਕਸ ਵੀ ਹੈਗੀ।
ਹੂੰ ਹੂੰ
ਅੱਜ ਮਤਲਬ ਕੋਈ ਕਸਰ ਨਹੀਂ ਹੈਗੀ। ਚਲੋ ਬਾਕੀ ਪੈਸੇ ਲਾਇਆ ਚੀਜ਼ ਮਿਲਣੀ, ਆਪਾਂ ਵੀ ਪੈਸੇ ਲਾ ਕੇ ਲੈਣੇ, ਜਿਹੜੀ ਕਿਸੇ ਦੇ ਪਸੰਦ ਹੋਏ ਮੇਰਾ ਵੀਰ ਲੈ ਲੇ, ਜਿਹਦੇ ਨਹੀਂ ਪਸੰਦ ਜਾਂ ਮਹਿੰਗੀ ਲੱਗਦੀ ਉਹ ਮੇਰਾ ਵੀਰ ਨਾ ਲਵੇ।
ਆ ਬਸ ਜੀ ਬਸ। ਹੂੰ ਹੂੰ ਬਿਲਕੁਲ ਬਿਲਕੁਲ
ਕਮੈਂਟ ਕਰਨਾ ਕੀ ਹੋਣਾ, ਨਾ ਸਾਨੂੰ ਕੋਈ ਫਰਕ, ਜਿੰਨੇ ਜ਼ਿਆਦਾ ਕਰੋਗੇ ਓਨਾ ਜ਼ਿਆਦਾ ਅਸੀਂ ਵਧੀਆ ਲਿਆਉਣੇ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਇਹ ਵੀ ਹੁੰਦਾ ਵੀ ਤੁਸੀਂ ਕਮੈਂਟ ਕਰਦੇ ਸਾਨੂੰ ਵੀ ਮਨ 'ਚ ਹੁੰਦਾ ਵੀ ਯਾਰ ਉਹਨੇ ਕਮੈਂਟ ਕੀਤਾ ਤਾਂ ਹੁਣ ਵਧੀਆ ਹੀ ਲਈ ਹੈ ਨਾ।
ਬਿਲਕੁਲ ਬਿਲਕੁਲ ਜੀ। ਹੂੰ
ਪਿਛਲਾ ਮਾਲ ਮਾੜਾ ਸੀ, ਚਲੋ ਚੰਗਾ ਸੀ, ਮਾਲ ਤੇ ਮਾੜਾ ਕੋਈ ਨਹੀਂ ਲੈਂਦਾ, ਕਿਸਮਤ ਨਾਲ ਮਾੜੀ ਹੋਵੇ।
ਬਿਲਕੁਲ ਜੀ।
ਬਾਕੀ ਸੰਦੀਪ ਸਿੰਘ ਸ਼ੁਰੂ ਕਰੀਏ ਕੋਈ ਤੂੰ ਵੀ ਜਾਣਾ ਜੂਣਾ ਆ ਮੇਰਾ ਵੀਰ ਹੈ।
ਹਾਂਜੀ ਹਾਂਜੀ, ਲਿਆਓ ਲਿਆਓ ਤੇ ਤੋਰੋ ਜੀ।
ਇਹ ਸੰਦੀਪ ਸਿੰਘ ਵੈੜ ਨਾ ਗੱਭਣ ਆ,
ਅੱਛਾ,
ਮਤਲਬ ਤਿਆਰੀ 'ਚ ਹੀ ਆ।
ਹਾਂਜੀ ਹਾਂਜੀ,
ਹੁਣ ਕਈ ਭੈਣ ਭਰਾ ਇਹਨੂੰ ਆਉਂਦੇ ਆ ਤੇ ਆਂਦੇ ਵੀ ਇਹ ਕਦੋਂ ਸੂਊਗੀ ਹਨਾ, ਇਹਨੇ ਤੇਰੇ ਕੋਲ ਕਾਬੂ ਨਹੀਂ ਆਉਣਾ ਕਾਕਾ।
ਹਾਂ ਹਾਂ। ਬਸ ਦੂਜਾ ਸੂਆ ਜੀ, ਦੂਸਰਾ ਸੂਆ ਹਨਾ, ਬਿਲਕੁਲ।
ਦੂਸਰਾ ਸੂਆ ਸੰਦੀਪ ਸਿੰਘ, ਛਿੱਗੀ ਮੂੰਹ, ਛਿੱਗੀ ਮੂੰਹ। ਪਰ ਸੰਦੀਪ ਸਿੰਘ ਜੋ ਇਹਨੂੰ ਲਾ ਛੱਡਿਆ ਨਾ ਪ੍ਰਮਾਤਮਾ ਨੇ, ਹੈਂ ਗਾਂ ਡਰਦੀ ਆ ਥੋੜ੍ਹਾ ਜਿਹਾ, ਤੈਨੂੰ ਪਤਾ ਇਹ ਖੁੱਲੀਆਂ ਰਹਿਣ ਗਿੱਜੀਆਂ, ਇਹਨੂੰ ਜੋ ਲਾ ਛੱਡਿਆ ਨਾ ਸ਼ਾਇਦ ਹੀ ਕਿਤੇ ਲੱਗਾ ਹੈ ਕਿਸੇ ਨੂੰ, ਹੈ ਕਿ ਨਹੀਂ ਗੱਲ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਹਾਂ ਹਾਂਜੀ ਹਾਂ।
ਇੱਧਰ ਵੇਖ ਲਾ, ਇੱਧਰ ਵੇਖ ਤੂੰ, ਇੱਧਰ ਵੇਖ ਨਾ ਕੀ ਚੀਜ਼ ਬਣਾਈ ਰੱਬ ਨੇ।
ਦੇਖੋ ਵੇਖਿਆ ਮਾੜਾ।
ਇਹੋ ਜਿਹੀਆਂ ਚੀਜ਼ਾਂ ਰੋਜ਼ ਰੋਜ਼ ਨਹੀਂ ਮਿਲਦੀਆਂ ਸੰਦੀਪ ਜੀ।
ਐਂਡੀ ਹੈ ਜੀ, ਐਂਡੀ ਆ, ਐਂਡੀ ਆ।
ਹੈਂ, ਜਰਸੀ ਦੇ ਵਿੱਚ ਇਹ ਚੀਜ਼, ਇਹ ਜਰਸੀ ਸਰਚ ਕਰ ਲਏ ਕੋਈ ਮੇਰਾ ਵੀਰ, ਇਹ ਨਾ ਕਮੈਂਟ ਕਰੀ ਜੀ ਇਹ ਜਰਸੀ ਨਹੀਂ ਆ।
ਹੂੰ ਹੂੰ
ਇਹ ਜਰਸੀ ਰੈੱਡ ਸਿੰਧੀ YouTube ਤੇ Google ਤੇ ਸਰਚ ਕਰੋ, ਜੇ ਹੋਵੇ ਤੇ ਠੀਕ ਆ, ਨਾ ਹੋਵੇ ਤੇ ਮੈਨੂੰ ਉਲਾਮਾ ਦੇ ਦਿਓ।
ਹੂੰ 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 ਬਿਲਕੁਲ।
ਜਰਸੀ ਰੈੱਡ ਸਿੰਧੀ, ਰੈੱਡ ਸਿੰਧੀ ਕਹਿੰਦੇ ਇਹਨੂੰ ਜਰਸੀ ਦੇ ਵਿੱਚ। ਬਾਕੀ ਸੰਦੀਪ ਸਿੰਘ ਇੱਧਰ ਥਣ ਵਿਖਾ ਦੇ, ਥੋੜਾ ਜਿਹਾ ਡਰਨ ਡਈ ਆ, ਬਾਕੀ ਠੰਡੀ ਠੁੰਡੀ ਵੱਲੋਂ ਵੇਖ ਕੀ ਲੱਗਿਆ ਯਾਰ, ਹੈ ਮਹਾਰਾਜ ਨੇ ਲਾਇਆ ਤੈਨੂੰ ਸਮਾਨ। ਠੰਡੀ ਬੜੀ ਹੈ।
ਚੰਗੇ ਦੁੱਧ ਵਾਲੀ ਵੈੜ ਫੌਜੀ ਸਾਹਿਬ, ਬਹੁਤ ਚੰਗੇ ਦੁੱਧ ਵਾਲੀ ਆ।
40 ਕਿਲੋ ਦੁੱਧ ਦੇ ਦੇ ਭਾਈ, ਬੰਦ ਬੰਦ ਟੈਟ ਕਰ ਲਾ। 40 ਕਿਲੋ ਦੇ ਦੇ, 35 ਦੇ ਦੇ, 32 ਦੇ ਦੇ, ਤੇ ਮਹਾਰਾਜ ਜਾਣਦਾ, ਪਰ ਉਹ ਕਹਿੰਦੇ 35-36 ਕਿਲੋ ਦੁੱਧ ਚੋਇਆ ਹੈ।
ਹਾਂਜੀ ਹਾਂਜੀ,
35-36 ਕਿਲੋ ਦੁੱਧ ਚੋਇਆ ਵਾ।
ਬੰਦ ਬੰਦ, ਕੋਈ ਨਹੀਂ।
ਮੈਂ ਗਾਂ ਫੜ ਛੇ
ਹਾਂਜੀ,
35-36 ਕਿਲੋ ਦੁੱਧ ਕਹਿੰਦੇ ਚੋਇਆ ਵਾ। ਇੱਧਰ ਵੇਖ, ਵੇਖ ਭਾ, ਉਹ ਡਰਨ ਡਈ ਥੋੜੀ ਜੀ।
ਨਹੀਂ ਦਿਖੀ ਜਾਂਦਾ ਜੀ।
ਇਹ ਚੀਜ਼ਾਂ ਸੰਦੀਪ ਸਿੰਘ ਕਦੀ ਕਦੀ ਮਿਲਦੀ ਆ। ਇਹਦੀ ਨਾੜ ਵਿਖਾ ਦੇ, ਗਾੜੀ ਮਿਲਕ ਵੇਨ ਵਿਖਾ, ਇੱਧਰ ਵੇਖ ਨਾੜਾਂ ਉੱਤੇ ਵੇਖ ਕਿੱਦਾਂ ਬਣਿਆ ਨੀ ਸਾਰਾ, ਇੱਧਰ ਵੇਖ।
ਹੂੰ ਹੂੰ
ਸੰਦੀਪ ਸਿੰਘ ਜੇ ਇਹਨੇ ਦੁੱਧ ਨਹੀਂ ਦੇਣਾ ਫਿਰ ਕਿਹਨੇ ਦੇਣਾ? ਬਾਕੀ ਹਰ ਗੱਲੋਂ ਪੂਰੀ ਆ।
ਬਿਲਕੁਲ।
ਵੈੜ ਮੂੰਹ ਛਿੱਗੀ ਅਜੇ, ਤੇ ਅਜੇ ਵੀ ਜੇ ਤੇ ਸੂਪੀ ਅੱਜ ਸੂਪੀ ਜਾਂ ਸੂਈ ਹੋਰ ਭਾਵੇਂ ਦਿਹਾੜੀ ਕਰ, ਹੁਣ ਇਹਨੂੰ ਖਲੋਣਾ ਬਹਿਣਾ ਔਖਾ ਜੇ।
ਹਾਂਜੀ,
ਮਤਲਬ ਅਸੀਂ ਤੰਗ ਆ ਇਤੋਂ ਵੀ ਇਹਨੂੰ ਖਲੋਣਾ ਬਹਿਣਾ ਔਖਾ ਆ ਕਰਮਾਂ ਵਾਲੇ ਨੂੰ।
ਹਾਂ ਹਾਂ, ਹਾਂਜੀ ਹਾਂਜੀ,
ਅਸੀਂ ਚਾਹੁੰਦੇ ਆ ਵੀ ਚੱਲ ਸੂਪੇ। ਮੈਂ ਰਾਤ ਵੀ ਨਾ ਮੰਜੀ ਬਾਹਰ ਡਾਈ ਸੀ ਕੂਲਰ ਗਾੜੀ ਵੀ ਇਹ ਸੂਪੇ ਇਹਦੀ ਜਾਨ ਸੌਖੀ ਹੋਵੇ, ਪਰ ਚਲੋ ਨਹੀਂ ਸੂਈ, ਇਹਦੀ ਮਰਜ਼ੀ।
ਬਿਲਕੁਲ ਜੀ। ਹੂੰ
ਅਸੀਂ ਚਾਹੁੰਦੇ ਹਾਂ ਸੂਈ ਵੀਡੀਓ 'ਚ ਪਵੇ।
ਹਾਂਜੀ।
ਬਾਕੀ ਤੈਨੂੰ ਪਤਾ ਜਦੋਂ ਵੀ ਸੂਣੀ ਆ, ਜੇ ਆ ਅਜੇ ਵੀ ਢਿੱਲ ਹੈਗੀ ਆਵੇ ਆ ਚੀਜ਼ਾਂ ਵਿਖਾ ਨਾ, ਅਜੇ ਢਿੱਲ ਹੈਗੀ ਹੈਂ।
ਹੂੰ, ਨਹੀਂ ਅਜੇ ਬਣਨਾ ਪੈਣਾ ਜੀ।
ਥੋੜਾ ਜਿਹਾ ਇੱਧਰ ਆ ਜਾ ਭਾ, ਇਹ ਬੰਨੇ ਥੋੜਾ ਜਿਹਾ ਨਾ ਡਰਨ ਡਈ ਆ ਉਹ। ਹੁਣ ਜਦੋਂ ਉਧਰ ਖਲੋਤਾ ਤੇ ਐ ਨੂੰ ਕੰਮਣ ਡਿਆ ਵੀ ਪਤਾ ਨਹੀਂ ਕੀ ਕਰ ਦੇਣ ਲੱਗੇ ਆ। ਵੇਖ ਕੋਈ ਕਮੀ ਸੰਦੀਪ ਜੀ? ਮੁੱਲ ਸੰਦੀਪ ਸਿੰਘ ਫੋਨ ਤੇ ਕਰੀਏ ਕਿ ਕਰ ਲਈਏ?
ਐਂਡੀ ਹੈ ਜੀ, ਐਂਡੀ। ਵੇਖ ਲਓ, ਤੁਹਾਡੀ ਮਰਜ਼ੀ ਜੀ, ਵੇਖ ਲਓ।
ਹੈਂ ਜੀ, ਤੇ ਫੋਨ ਤੇ ਕਰਨ ਨੂੰ ਕਰਦਾ ਸੀ, ਚਲੋ ਬਾਕੀ ਆਪਾਂ ਉਹ ਕੰਮ ਨਹੀਂ ਕਰਨਾ ਫੋਨ ਵਾਲਾ।
ਹਾਂ
ਇੱਧਰ ਬਣਿਆ ਸੰਦੀਪ ਸਿੰਘ, ਇੱਧਰੋਂ ਨਾ ਡਰੀ ਜਾਂਦੀ ਆ, ਡਰ ਕੇ ਇਕੱਠੀ ਜਿਹੀ ਹੋਈ ਜਾਂਦੀ। ਸੰਦੀਪ ਸਿੰਘ ਇਹਦੇ ਹੋਰ ਚੀਜ਼ ਵਿਖਾਈ, ਜਿਹੜਾ ਚਲੋ ਆਪਾਂ ਦੁੱਧ ਵਾਲੀ ਚੀਜ਼ ਤੇ ਨਹੀਂ ਇੱਥੇ ਫੇਰੇਂਗਾ ਨਾ ਹੱਥ ਉੱਪਰ ਤੈਨੂੰ ਨਾੜਾਂ ਉੱਪਰ ਵੀ ਇੱਥੋਂ ਵਿਖਾਏ ਤੇ ਨਾੜਾਂ ਦੀਦੀਆਂ ਬਰੀਕ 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 ਵੇਨਸ, ਬਲੱਡ ਸਰਕਲ ਜ਼ਿਆਦਾ ਹੀ ਹੋਊ ਤੇ ਫੇਰ ਹੀ ਦੁੱਧ ਜ਼ਿਆਦਾ ਕੱਢੋ।
ਹਾਂ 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 ਹਾਂ, ਹਾਂਜੀ ਹਾਂਜੀ, ਹਾਂ।
ਸਰਕਲ ਨੇ ਦੁੱਧ ਕੱਢਣਾ।
ਹੂੰ,
ਬਾਕੀ ਅਜੇ ਗਾਂ ਨੇ ਪੂਛ ਪਾਛ ਨਹੀਂ ਚੁੱਕੀ, ਹੋ ਸਕਦਾ ਅੱਜ ਸੂਪੇ, ਹੋ ਸਕਦਾ ਕੱਲ੍ਹ ਸੂਪੇ, ਤੇ ਉੱਦਾਂ ਹੁਣ ਤੇਰੇ ਸਾਹਮਣੇ ਵੀ ਤੰਗ ਆ ਵਿਚਾਰੀ। ਅਸੀਂ ਤੇ ਕਹਿੰਦੇ ਮਹਾਰਾਜ ਕਿਰਪਾ ਕਰੇ ਵੀ ਸੂਪੇ ਤੇ ਭਾਂਡਾ ਥੋੜਾ ਜਿਹਾ ਹੌਲਾ ਕਰੀਏ।
ਤੰਗ ਪੂਰੀ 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 ਤੰਗ।
ਸੰਦੀਪ ਸਿੰਘ ਇਹ ਤੇ ਹੁਣ ਡਰਾਮੇ ਬੰਨਣ ਵਾਲੀ ਗੱਲ ਹੋ ਗਈ ਆ, ਹੈਂ।
ਬਿਲਕੁਲ ਬਿਲਕੁਲ।
ਇਹ ਤੇ ਆਪਾਂ ਝੱਟ ਵੀ ਨਹੀਂ ਕਹਿ ਸਕਦੇ ਹੈਨਾ, ਝਾਟੀ ਤੋਂ ਗਾਹ ਹੋ ਗਿਆ ਕੰਮ।
ਨਹੀਂ ਕਹਿ ਡਰਮ।
ਨਹੀਂ ਜੀ ਮੁੱਲ ਭਾਵੇਂ ਇਹੋ ਜਿਹੀ ਦਾ 2 ਵੀ ਕਰ ਲੈਂਦੇ ਆ, 1.5 ਵੀ ਕਰ ਲਈਏ।
ਹੂੰ,
ਹੁਣ ਗਾੜੀ ਤੂੰ ਦੱਸ ਦੇ ਵੀ ਕੀ ਕਰਾਉਣਾ ਚਾਹੁੰਦਾ
ਨਹੀਂ ਹੁਣ ਤੁਸੀਂ ਦੱਸ ਦਿਓ ਇਹਦੇ।
ਹੈਂ। ਸਵਾ ਦੀ ਵੈੜ ਦੇ ਦਈਏ,
ਹੋ ਜੂਗਾ ਮਾਨ ਦੇ ਵਿੱਚੋਂ।
ਜਿੰਨਾ ਮਰਜ਼ੀ ਕਰਾ ਲਾ ਯਾਰ।
ਚਲੋ 5 ਛੱਡ ਦਿਓ,
ਚੱਲ ਯਾਰ 10 ਛੱਡਦਾ, ਇੱਕ 15 ਦੀ ਵੈੜ ਦੇ ਦਾਂਗੇ, ਠੀਕ ਹੈ।
ਇੱਕ 15 ਦੀ।
ਹੈ ਚੀਜ਼ ਕੋਈ ਕਮੀ ਪੇਸ਼ੀ ਤੇ ਨਹੀਂ?
ਚਲੋ ਠੀਕ, ਨਹੀਂ ਠੀਕ ਆ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਉੱਦਾਂ ਸੰਦੀਪ ਜੀ ਮੈਂ ਜੇ ਸਹੀ ਪੁੱਛੋ ਨਾ, ਚਲੋ ਮਹਾਰਾਜ ਭਲੀ ਰੱਖੇ ਵੀ ਕਿਸੇ ਦੇ ਘਰ ਜਾ ਕੇ ਸੂਏ ਸਹੀ ਸਲਾਮਤ 9 ਬਰ 9।
ਹਾਂ ਹਾਂਜੀ, ਹਾਂ
ਮੈਂ ਵੀ ਥੋੜਾ ਜੁਗਾੜ ਜੁਗੂੜ ਬਣਾਉਣ ਨੂੰ ਫਿਰਦਾ, ਮੈਂ ਗਾਵਾਂ ਮਈਆਂ ਪਾਉਣੀਆਂ ਚਾਹੁੰਦਾ ਵੱਡੀਆਂ ਜਿੱਦਾਂ ਦੀ ਇਹ ਆ।
ਹਾਂਜੀ, ਹਾਂ
ਮੈਂ ਚਾਹੁੰਦਾ ਵੀ ਕੋਈ ਜਰਸੀ ਦੀਆਂ ਥੋੜ੍ਹੀਆਂ ਵਧੀਆ, ਕੁਝ HF 'ਚ ਵਧੀਆ, ਕੁਝ ਮਈਆਂ ਨੀਲੀ ਤੇ ਮੋਹਰਾ ਚ ਡੰਗਰ 10-12 ਵਧੀਆ ਵਧੀਆ ਝੋਟੀ ਦੇ ਘਰ ਲਾਈਏ, ਪਰ ਅਜੇ ਜਗ੍ਹਾ ਨਹੀਂ ਹੈਗੀ।
ਹਾਂਜੀ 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 ਹਾਂਜੀ।
ਜਗ੍ਹਾ ਬਣਾਵਾਂਗੇ ਤੇ ਫਿਰ ਮਹਾਰਾਜ ਕਿਰਪਾ ਕਰੇ, ਪਰ ਵੇਚਣ ਵਾਲੀ ਨਹੀਂ ਹੈਗੀ ਜੇ ਸਹੀ ਪੁੱਛੇ, ਠੀਕ ਹੈ।
ਵੇਚਿਆ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਕਿਸੇ ਨੇ ਵੇਚੀ, ਕਿਸੇ ਕਾਰਨ ਵੇਚੀ, ਮਹਾਰਾਜ ਜਾਣਦਾ ਜਾਂ ਉਹਨੂੰ ਪਤਾ ਜਾਂ ਵੇਚਣ ਵਾਲੇ ਨੂੰ ਪਤਾ, ਪਰ ਇਹੋ ਜਿਹੀ ਚੀਜ਼ ਵੇਚਣ ਵਾਲੀ ਨਹੀਂ ਘਰੋਂ ਹੈਗੀ।
ਸਹੀ ਸਹੀ। ਹਾਂਜੀ ਹਾਂਜੀ।
ਇਹ ਤੇ ਮਤਲਬ ਜਿੱਦਾਂ ਕਿਸੇ ਨੂੰ ਕਹਿ ਦਈਏ ਨਾ ਵੀ ਕਿਸੇ ਨੂੰ ਕਹਿ ਦੇ ਵੀ ਤੂੰ ਉਧਾਰੇ ਪੈਸੇ ਦੇ ਦੇ ਇਹਦੇ ਉੱਤੇ, ਉਹ ਵੀ ਦੇ ਦੇਣੇ ਇਹਨੇ ਉੱਤੇ ਵੀ ਤੂੰ ਉਧਾਰੇ ਲੈ ਲਾ, ਜੇ ਵੇਚਣੀ ਉਹ ਮੈਨੂੰ ਦੱਸ ਦੀ, ਹਨਾ।
ਹਾਂ ਹਾਂ ਹਾਂ, ਬਿਲਕੁਲ ਜੀ।
ਹੈ ਇਦਾਂ ਕਿ ਨਹੀਂ ਹੈਗਾ? ਇਦਾਂ ਦੀ ਚੀਜ਼ ਆ ਇਹ। ਸੰਦੀਪ ਸਿੰਘ ਹੁਣ ਛੱਡੀਏ ਖੜਾ ਇਹਦੇ ਪਰ, ਜੇ ਬਹੁਤੀਆਂ ਸਿਫਤਾਂ ਕਰੀਏ ਫਿਰ ਅਗਲੇ ਵੀ ਕਹਿੰਦੇ ਯਾਰ ਜ਼ਿਆਦਾ ਹੀ ਸਿਫਤਾਂ ਕਰਦੇ ਹਨਾ।
ਬਸ ਚਲੋ
ਤੇ ਬਾਕੀ ਸਿਫਤਾਂ ਵੱਲੋਂ ਹੁਣ ਇਹਨੂੰ ਕਰ ਹੀ ਇਹਦਾ ਕੋਈ ਮਤਲਬ ਹੈ ਹੀ ਨਹੀਂ ਵਿੱਚ, ਨਹੁੰ ਤੋਂ ਪੈਰ ਤੋਂ ਲੈ ਕੇ ਕਿਤੇ ਨੁਕਸ ਕੋਈ ਨਹੀਂ, ਬਾਕੀ ਪਰਮਾਤਮਾ ਨੂੰ ਪਤਾ।
ਬਸ ਜੀ ਬਸ।
ਇਹਨੇ ਸੂ ਕੇ 40 ਦੇਣਾ 45 ਦੇਣਾ, ਆਪਣੀ ਸਮਝ ਲਾਉਣ।
ਚਲੋ।
ਪਰ ਉਹਨਾਂ 30 35 ਕਿਹਾ ਵਾ, 40 ਵੀ ਦੇ ਸਕਦੀ, 35 ਵੀ, 30 ਵੀ, ਮੌਸਮ ਥੋੜਾ ਗਰਮੀ ਆ। ਤੇ ਬਾਕੀ ਤੂੰ ਸਿਆਣਾ ਵੀ ਏਡੇ ਚੱਡੇ ਵਾਲੀ ਨੇ ਦੁੱਧ ਦਿੱਤਾ ਤੇ ਦੇਣਾ ਕਿੰਨੇ ਆ, ਹੈ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਤੋਰੋ ਜੀ।
ਆ ਐਚ ਐਫ ਵੈੜ ਸੰਦੀਪ ਸਿੰਘ, ਕ੍ਰੋਸ ਹੀ ਆ ਜਾਂਦੀ ਹੈ ਵੀ ਥੋੜੀ ਜਰਸੀ 'ਚ, ਮੂੰਹ ਵੇਖ ਲੈ ਇਹਦਾ ਸੰਦੀਪ ਜੀ, ਆਵੇ ਜੂੜਾ ਪੱਫ ਹੈਗਾ ਕਿ ਨਹੀਂ।
ਹੂੰ। ਬਿਲਕੁਲ।
ਤੇ ਇਹ ਵੀ ਬਹੁਤ ਚੰਗੀ ਵੱਛੀ ਗੱਭਣ ਆ, ਤਿਆਰ ਹੀ ਆ, ਛਿੱਗੀ ਆ ਮੂੰਹ, ਇਹ ਵੀ ਛਿੱਗੀ ਆ ਮੂੰਹ, ਅਜੇ ਮੂੰਹ ਪਟਾਏ ਹੋਏ ਥੋੜਾ ਜਿਹਾ ਡਰਦੀਆਂ ਸੰਦੀਪ ਸਿੰਘ ਦਿਹਾੜੀ ਕਿ ਤੈਨੂੰ ਪਤਾ ਜਦੋਂ ਨਵੇਂ ਥਾਂ ਆਉਂਦੀਆਂ, ਇੱਕ ਇਹਨਾਂ ਦੇ ਲੇਵੇ ਲੂਵੇ ਬੜੇ ਹੁੰਦੇ ਤੇ ਇਹਨਾਂ ਨਾਲ ਪੰਗੇ ਨਹੀਂ ਲਈਦੇ ਵੀ ਇਹਨਾਂ ਨੂੰ ਪਿਆਰ ਨਾਲ ਹੀ ਕਾਬੂ ਕੁਬੂ ਕਰੋ ਵੀ ਨਾ ਇਹਨਾਂ ਨੂੰ ਦਬਕਾ ਨਾ ਮਾਰੋ।
ਤੋਰੋ ਜੀ ਇਹਨੂੰ ਵੀ। ਹਾਂਜੀ ਹਾਂਜੀ। ਹਾਂ।
ਇੱਕ ਇੱਕ ਲਿਆਰੇ ਨਾਲ ਤੁਰਦੀਆਂ ਨਹੀਂ, ਇਹਨਾਂ ਦਾ ਪੰਗਾ ਇਹ ਪੈਂਦਾ ਏ।
ਹਾਂਜੀ ਹਾਂਜੀ ਹਾਂਜੀ।
ਸੰਦੀਪ ਸਿੰਘ ਸੂਪੇ ਵੱਛੀ ਭਾਵੇਂ ਅੱਜ ਹੀ ਸੂਪੇ ਵਿਖਾ ਜਿਹੜਾ ਥੱਲੇ, ਮੈਨੂੰ ਨਹੀਂ ਪਤਾ ਭਾਵੇਂ ਪੰਜਵਾਂ ਸੂਆ ਹੋਵੇ ਪਈ।
ਪਹਿਲਾਂ ਹੋ ਜਾਣਾ ਫਿਰ।
ਇੱਥੇ ਆਏ ਕਈ ਭੈਣ ਭਰਾ ਆਖਦੇ ਨੇ ਕਿੰਨਵੇਂ ਸੂਬੇ ਹਵੇ ਸੰਦੀਪ ਸਿੰਘ ਹੈ ਚੀਜ਼ ਗੁਲਾਬੀ ਥਣ ਆ, ਮਾੜੀ ਜਿਹੀ ਭਲੂਣ ਆ, ਕਦੀ ਇੱਧਰ ਹੋ ਜੂ ਕਦੀ ਇੱਧਰ ਹੋ ਜੂ, ਤੂੰ ਚੈੱਕ ਕਰ ਸਕਦਾ।
ਹੂੰ। ਨਹੀਂ ਠੀਕ ਆ। ਹਾਂਜੀ
ਬਾਕੀ ਇੱਧਰ ਵੇਖ ਆ ਕੇ ਅਗਲੇ ਬੰਨੇ ਵੀ ਮਤਲਬ ਥਾਣ ਥਨੌੜ ਚੱਡਾ ਕੋਈ ਇਹ ਤਾਂ ਨਹੀਂ ਪ੍ਰਮਾਤਮਾ ਨੇ ਕੋਈ ਕਮੀ ਛੱਡੀ।
ਹਾਂਜੀ।
ਖੋਲ ਇਹ ਥੋੜੀ ਜਿਹੀ ਜਰਸੀ 'ਚ ਨਹੀਂ ਆਉਂਦੀ ਸੰਦੀਪ ਸਿੰਘ ਮੂੰਹ ਵੱਲੋਂ ਲੱਗਦਾ ਹਨਾ, ਥੋੜੀ ਕ੍ਰੋਸ ਆ, ਪਤਾ ਨਹੀਂ ਮਾਂ ਪੱਖੋਂ ਆ ਜਾਂ ਪਿਓ ਪੱਖੋਂ ਆ ਜਾਂ ਇਹ ਕੋਈ ਟੀਕਾ ਇਦਾਂ ਦਾ ਆਇਆ, ਹੁਣ ਮਹਾਰਾਜ ਜਾਣਦਾ ਹੈ।
ਬਿਲਕੁਲ ਜੀ। ਹੈਗਾ ਫਰਕ, ਹਾਂ ਥੋੜਾ ਕ੍ਰੋਸ ਹੈਗਾ ਜੀ। ਹਾਂ ਹਾਂ।
ਡੱਬੀ ਆ, HF ਚ ਲਾ ਲਓ, ਜਰਸੀ ਚ ਲਾ ਲਓ, ਇਹ ਸਾਨੂੰ ਇਹਦੇ ਬਾਰੇ ਨਹੀਂ ਪਤਾ ਹਨਾ।
ਡੱਬੀ ਫਿਰ। ਬਿਲਕੁਲ ਬਿਲਕੁਲ ਜੀ।
ਰੰਗ ਦੇ ਹਿਸਾਬ ਨਾਲ ਇਹ ਆ, ਤੇ ਜਦੋਂ ਉੱਤੇ ਲੂਈ ਲਾਈ ਵੇਖੀਦਾ ਨਾ, ਲੂਣਾ ਲਾਣਾ ਜਾਂ ਮੂੰਹ ਵੱਲੋਂ ਐ ਲੱਗਦੀ ਆ ਵੀ ਜਿੱਦਾਂ ਇਹ HF ਨਹੀਂ ਹੁੰਦੀ, ਜਰਸੀ ਹੁੰਦੀ।
ਹਾਂਜੀ ਹਾਂਜੀ।
ਜੀ ਮੁੱਲ ਇਹਦਾ ਵੀ ਮੱਛੀ ਦਾ ਭਾਵੇਂ 1.25 ਲੱਖ ਹੀ ਕਰ ਲਏ ਤਾਂ ਵੀ ਵਿਕਦੀ ਆ, ਹੈਂ।
ਹੂੰ।
ਲੱਖ ਦੀ ਵੱਛੀ ਦੇ ਦਾਂਗੇ, ਠੀਕ ਹੈ।
ਚਲੋ ਠੀਕ ਕਰ ਦਿਓ, ਕਰ ਦਿਓ ਜਿੰਨਾ ਮਰਜ਼ੀ ਕਰ ਦਿਓ, ਤੁਸੀਂ ਆਪ ਹੀ ਕਰ ਦਿਓ ਜੀ।
ਮਾਨਤਾਨ ਕਰਾਂਗੇ ਉਹ 'ਚੋਂ ਜੋ ਕਰਾਉਣਾ ਕਰਾ ਲਾ, ਕੀ ਕਰਾਉਣਾ ਦੱਸ। ਕਿੰਨੇ ਦੀ ਇਹਦੀਆਂ ਵੀ 95 ਦੀ ਵੱਛੀ ਦੇ ਦਾਂਗੇ ਦੋਸਤੋ, ਠੀਕ ਹੈ।
ਚਲੋ ਠੀਕ, ਬਿਲਕੁਲ।
ਕੋਈ ਕਮੀ ਨਹੀਂ ਵੱਛੀ 'ਚ, ਦੁੱਧ ਵੀ ਵੱਛੀ ਦੇ ਦੂਗੀ ਇਹ ਵੀ 30 ਦੇ ਲਾਗੇ ਬੰਨੇ, 28 ਦੇ 30 ਦੇ।
ਹਾਂਜੀ।
ਮੂੰਹ ਪੁੱਟ ਕੇ ਵੇਖਣਾ ਤੇ ਵਿਖਾ ਦਿੰਦਾ, ਥੋੜਾ ਜਿਹਾ ਖਪਾ ਪੈਣਾ, ਛਿੱਗੀ ਆ ਮੂੰਹ ਹੈ, ਉਹ ਜਿਹਨੇ ਖੜਨੀ ਚੈੱਕ ਕਰਕੇ ਖੜੇ, ਠੀਕ ਨਹੀਂ।
ਕੋਈ ਗੱਲ ਨਹੀਂ, ਕੋਈ ਬਿਲਕੁਲ। ਆਇਆ ਸ਼ਹਿਰ।
ਐਰ ਸ਼ਹਿਰ ਸੰਦੀਪ ਸਿੰਘ ਤੈਨੂੰ ਪਤਾ ਯਾਰ ਸ਼ਹਿਰ ਦੀ ਕਿੰਨੀ ਕੁ ਗਾਹਕੀ ਆ, ਹੈਂ।
ਹਾਂਜੀ। ਹੂੰ
ਤੇਰੇ ਇਲਾਕੇ 'ਚ ਕਿਤੇ ਇਹਦੀ ਵੀਡੀਓ ਪਾਉਂਦੇ ਨਾ ਤੇ ਕੱਲ ਦੀ ਵਿਕ ਜਾਣੀ।
ਹੂੰ। ਇਹ ਗੱਭਣਾ?
ਗੱਭਣ ਸੰਦੀਪ ਸਿੰਘ ਤਿਆਰ ਹੀ ਆ ਬਸ, ਇੱਕ ਦੋ ਦਿਨ ਲਊ, ਚਾਰ ਲਵੇ।
ਅੱਛਾ ਗੱਭਣਾ, ਹਾਂਜੀ।
ਉਹਦਾ ਇਹਦੇ ਦਿਨ ਤੇ ਅਗਲਿਆਂ ਦੀ ਜ਼ਬਾਨੀ ਤੇ 4 ਤਰੀਕ ਨੂੰ ਪੂਰੇ ਹੁੰਦੇ, ਪਰ ਹੋਏ ਹੀ ਆ। ਇਹ ਵੀ ਵੇਖ ਲਾ ਕੀ ਚੀਜ਼ ਆ, ਚੌਗੀ ਆ ਮੂੰਹ, ਚਾਰ ਦੰਦ ਮੂੰਹ ਪਟਾਉਣਾ ਜਿਹੜਾ ਭੈਣ ਭਰਾ ਖੜੇ ਮੂੰਹ ਪੁੱਟ ਕੇ ਖੜੇ।
ਹਾਂ। ਅੱਛਾ, ਚਾਰ ਦੰਦ।
ਅਸੀਂ ਜਿਹੜੀ ਹੈਗੀ ਜਿੱਦਾਂ ਵੇਖਿਆ ਜਿਹਦਾ ਮੂੰਹ ਉਹ ਤਾਂ ਪਤਾ ਹੀ ਹੁੰਦਾ।
ਹਾਂਜੀ ਹਾਂ, ਬਿਲਕੁਲ ਜੀ।
ਬਾਕੀ ਵੇਖ ਲਾ ਵੀ ਇਹਨਾਂ 'ਚ ਕੋਈ ਸ਼ੰਕਾ ਤਾਂ ਨਹੀਂ ਕੋਈ ਹੈਗੀ ਵੈੜਾਂ 'ਚ, ਹੈਂ।
ਨਹੀਂ, ਐਂਡ ਹੀ ਕਰਾਇਆ ਪਿਆ ਕੋਈ ਹਿਸਾਬ ਦਾ ਐਂਡ ਦਾ। ਚਲੋ ਅੱਗੇ ਵੀ ਬੜਾ ਕਰਾਉਣਾ ਸੀ।
ਅੱਜ ਨਹੀਂ ਅੱਗੇ ਰੇਟ 'ਚ ਤੇ ਕਰਵਾ ਦਿੰਦਾ ਮੈਂ, ਤੇ ਮਾਲ 'ਚ ਅੱਜ ਹੋਇਆ ਮਾਲ ਵੀ ਸੁਥਰਾ,
ਹਾਂ, ਨਹੀਂ ਮਾਲ ਤੇ ਇਹ ਹੁਣ ਗਾਂ ਮੰਨ ਕੇ ਫੌਜੀ ਸਾਹਿਬ ਗਾਂ ਥੋੜਾ ਇਹੋ ਜਿਹੀ ਮਿਲਣੀ ਆ, ਇਹ ਕਰਮੇ ਮਿਲ।
ਮਤਲਬ ਅਗਲੀ ਵੀਡੀਓ 'ਚ ਨਹੀਂ ਮਿਲਣੀ।
ਹਾਂਜੀ
ਮੈਂ ਕੁਦਰਤ ਦੇ ਰੰਗ ਆ, ਕਿਤੇ ਇੱਕ ਅੱਧੇ ਪੀਸ ਮਿਲ ਜੂ ਇਦਾਂ ਦਾ। ਵਿੱਚੋਂ ਸੰਦੀਪ ਸਾਹਿਬ ਦੋ ਤਿੰਨ ਪੀਸ ਚੱਲ ਗਏ ਨੇ, ਤੂੰ 2 ਦਿਨ ਆਇਆ ਨਹੀਂ, ਤੇ ਵਿੱਚੋਂ ਇੱਕ ਦੋ ਪੀਸ ਚੱਲ ਗਏ ਨੇ, ਹੈ ਉਹ ਵੀ ਤੋਹਫੇ ਸੀ।
ਹਾਂਜੀ ਹਾਂ ਹਾਂ ਹਾਂ।
ਬਾਕੀ ਚਲੋ ਠੀਕ ਆ, ਅਸੀਂ ਪੈਸੇ ਲਾਏ ਆ, ਪਰ ਜਿਹੜਾ ਬੰਦਾ ਪੈਸੇ ਲਾਉਂਦਾ ਸੋਚ ਸਮਝ ਕੇ ਲਾਉਂਦਾ।
ਹੂੰ।
ਹੁਣ ਐਡੀ ਵੱਛੀ ਸੰਦੀਪ ਸਿੰਘ ਯਾਰ ਸ਼ਹਿਰ ਲੱਭਦੀ ਨਹੀਂ ਹੈ, ਜਦੋਂ ਲੱਭਣ ਤੁਰੋ ਪਤਾ ਲੱਗਦਾ ਫੇਰ।
ਨਹੀਂ ਲੱਭਦੀ ਬਿਲਕੁਲ।
ਗੱਲਾਂ ਤੇ ਮੂੰਹ ਨਾਲ ਮੈਂ ਵੀ ਕਰੀ ਜਾਣਾ, ਲੈ ਵਾਧੂ ਐਰ ਸ਼ਹਿਰ, ਐਰ ਸ਼ਹਿਰ ਤੇ ਹੁੰਦੀ ਬਹੁਤ ਘੱਟ ਹੈ। ਹੁਣ ਇਹੋ ਜਿਹੀ ਜਰਸੀ ਹੁੰਦੀ ਨਹੀਂ ਕਿਤੇ, ਅਜੇ HF ਆਪਾਂ ਨੂੰ ਮਿਲ ਜੂਗੀ ਥੋੜੀ ਤੇ ਜਰਸੀ ਘੱਟ ਮਿਲੂਗੀ। ਬਾਕੀ ਸੰਦੀਪ ਸਿੰਘ ਹੁਣ ਇਹਦਾ ਮੁੱਲ ਤੇ ਕੋਈ ਨਹੀਂ, ਭਾਵੇਂ ਡੇਢ ਕਰਾ ਲਈਏ, ਇਹਦਾ ਵੀ 1.10 ਦੀ ਵੈੜ ਦੇ ਦਾਂਗੇ।
ਚਲੋ
ਦੱਸ ਤੂੰ ਕੋਈ ਚੌਗੀ ਆ ਪਿਓਰ ਸੰਦੀਪ ਸਿੰਘ।
ਕਰ, ਕੋਈ ਨਹੀਂ, ਕੋਈ ਗੱਲ ਨਹੀਂ।
ਨਹੀਂ ਹੁਣ ਮੈਂ ਫੇਰ ਪੁੱਟ ਹੀ ਲਵਾਂ, ਫੇਰ ਨਾ ਸ਼ੱਕ ਜਿਹਾ ਰਹਿ ਜੇ ਮੈਨੂੰ ਥੋੜਾ ਜਿਹਾ। ਇਹਨਾਂ ਨਾਲ ਚੰਦੀ ਆ ਤੇ ਮੂੰਹ ਨਹੀਂ ਫੜੇ ਹੁੰਦੇ ਨਾ ਇਹਨਾਂ ਦੇ। ਦੇਖ ਹੈਂ, ਪਹਿਲਣ ਆ, ਦੂਜੇ ਆ, ਤੀਜੇ, ਅਗਲਾ ਆਪਣੀ ਸਮਝ ਨਾਲ ਲਵੇ ਹਨਾ ਵੀ ਇਹ ਤੀਜੇ ਸੂਏ ਵੀ ਹੋ ਸਕਦੀ ਜੇ।
ਚਾਰ ਹੀ ਹੈ, ਚਾਰ ਚਾਰ ਹੀ ਹੈ। ਹਾਂ ਹਾਂ।
ਕਈ ਮੇਰੇ ਭੈਣ ਭਰਾ ਨੂੰ ਕਹੀਏ ਚੌਗੀ ਆ ਤੇ ਉਹ ਕਹਿੰਦੇ ਤੀਜੇ ਕੁ ਸੂਏ ਹੋਊਗੇ, ਚੌਥੇ ਆ।
ਹੂੰ।
ਹੈਂ ਸੰਦੀਪ ਸਿੰਘ ਲੱਖ ਦੀ ਪੂਰੇ ਦੀ ਜਾਣਦੇ ਯਾਰ, ਐਵੇਂ ਚਲੋ ਭੈਣ ਦਾ ਕੁੱਤਾ ਕੀ ਕਰਨੀ ਆਪਾਂ।
ਹਾਂਜੀ ਹਾਂ। ਚਲੋ ਜਾਣ ਦਿਓ। ਇਹ ਸੂਈ ਆ।
ਇਹ ਸੰਦੂਈ ਕੱਲ ਦੀ ਸੂਈ ਜੇ 10-11 ਵਜੇ ਦੀ, ਇਹਦੇ ਕੋਲ ਬੋਲਾ ਸਟਾਰਟਿੰਗ ਹੋਊਗਾ 13-14 ਕਿਲੋ।
ਹਾਂਜੀ।
ਮਗਰ ਵੱਛੀ ਬਹੁਤ ਪਿਆਰੀ, ਇਹ ਕ੍ਰੋਸ ਆ, ਪਰ ਦੁੱਧ ਇਹ ਵੀ 24-25 ਕਿਲੋ ਭਰ ਦੂ।
ਵੱਛੀ ਆ ਗਈ। ਹਾਂਜੀ।
ਠੰਡੀ ਠੰਡੀ ਬੜੀ, ਡਰਦੀਆਂ ਸਿਰਫ ਸਾਰੀਆਂ ਆ ਕੇ ਨਾ ਇਹ
ਹਾਂ। ਐ ਨਾ ਕੋਈ ਹੁਣ ਤੁਹਾਨੂੰ ਪਤਾ ਇਹ ਜਿੱਥੇ ਜਾਣੀ ਅਕਸਰ ਦਿਲ ਦਾ ਉੱਥੇ ਲੱਗਣਾ ਇਹਨਾਂ ਦਾ ਹਨਾ।
ਹੈਂ। ਹਾਂ ਦਿਲ ਤੇ ਉੱਥੇ ਸਾਡੇ ਕੋਲ ਤਾਂ ਬਸ ਪਿਆਰ ਆ, ਉਦਾਂ ਨਹੀਂ।
ਹਾਂਜੀ ਹਾਂ ਹਾਂ ਫਿਰ।
ਆ ਲੈ ਚੁਆਈ ਸੰਦੀਪ ਸਿੰਘ ਮੋਟਰ ਹੀ ਲੱਗੀ ਹੋਊ ਦੋ ਦੀ ਯਾਰ, ਜੋ ਮਰਜ਼ੀ ਕਰੀ ਜਾ, ਜਾਂਦੇ ਜਾਂਦੇ ਲੰਮੀ, ਓਏ ਬਾਹਰ ਨਾ ਕੱਢ, ਲੰਬੀ ਜਾਂਦੇ ਲੰਬੀ ਕੋਈ ਨਹੀਂ, ਜਾਂਦੇ ਜਾਂਦੇ।
ਹੂੰ। ਬਾਕੀ ਮੋਟੀ ਹੈ। ਲੰਮੀ ਕੋਈ ਗੱਲ ਨਹੀਂ, ਕੋਈ ਨਹੀਂ। ਹੂੰ।
ਪੱਛੀ ਸੰਦੀਪ ਸਿੰਘ ਫਿਕਸ ਲੇਵੇ ਦੀ ਆ, ਬਹੁਤ ਸਾਫ਼। ਤੇ ਕੱਲ੍ਹ ਤੇ ਬਹੁਤ ਬਣੀ, ਹੁਣ ਥੋੜੀ ਜਿਹੀ ਦੁੱਧ ਤੇ ਆਏ ਗਾਂ ਬਣਨੀ, ਕਿਉਂਕਿ ਸੂਸਾ ਪੈਂਦੀਆਂ ਇਹਨੂੰ ਇੱਕ ਵਾਰੀ ਥੋੜਾ ਜਿਹਾ ਡਾਊਨ ਹੋ ਜਾਂਦੀਆਂ।
ਹਾਂਜੀ ਹਾਂਜੀ। ਹੂੰ।
ਮਗਰ ਵੱਛੀ ਬਹੁਤ ਪਿਆਰੀ ਆ,
ਬਿਲਕੁਲ ਜੀ।
ਵੱਛੀ ਵੀ ਮਗਰ ਚੰਗੀ ਸੰਦੀਪ ਸਿੰਘ। ਕੋਈ ਇਹਨੂੰ ਜਰਸੀ ਸਮਝ ਲੈ, ਗਰਲੈਂਡੋ ਸਮਝ ਲੈ, ਪਰਲੈਂਡੋ ਸਮਝ ਲੈ, ਮੈਨੂੰ ਤੇ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਆਪਾਂ ਨੂੰ ਘੱਟ ਪਤਾ ਹੈ।
ਹਾਂਜੀ।
ਸੰਦੀਪ ਸਿੰਘ ਮੁੱਲ ਇਹਦਾ ਵੱਛੀ ਦਾ ਜੀ ਕਰਦਾ ਵੀ ਲੱਖ ਹੀ ਕਰ ਲਈਏ। ਵੇਖ ਕੱਟ ਵਾਲਾ ਲੇਵਾ ਹੈ ਕਿ ਨਹੀਂ ਹੈ,
ਬਿਲਕੁਲ। ਹੂੰ।
ਡਰਦੀ ਥੋੜੀ, ਡਰਦੀਆਂ ਬੜੀਆਂ। ਸੰਦੀਪ ਸਿੰਘ 75,000 ਦੀ ਵੱਛੀ ਦੇ ਦਈਏ,
ਹੋ ਜੂ ਮਾਨਤਾ।
ਜਿੰਨਾ ਕਰਾਉਣਾ ਕਰਾ ਲਾ ਯਾਰ।
ਮੈਂ ਜਿਹਨੇ ਛੱਡ ਦਿੱਤੇ ਨਹੀਂ ਛੱਡ ਦੋ।
ਨਹੀਂ 70 ਦੇ ਦੇ ਪੂਰੇ ਦੀ ਜੇ, ਅਜੇ ਤੇ ਵੱਛੀ ਦੀ ਰੱਖੀ ਨਹੀਂ ਹੋਣ ਡਈ ਸਾਡੇ ਕੋਲ ਕੱਲ ਦੀ।
ਚਲੋ ਜਾਣ ਦੋ।
ਸੰਦੀਪ ਸਿੰਘ ਗਾਂ ਪਾਉਣੀ ਵੀਡੀਓ 'ਚ, ਸਾਹੀਵਾਲ ਕੱਚੀ ਆ ਗਾਂ ਇਹ, ਮਤਲਬ ਗਾਂ ਸਮਝ ਲਾ ਵੀ ਮੇਰੇ ਕੋਲ ਹੀ ਗਈ ਲਾ ਲਾ ਤੂੰ, ਇਹ 'ਚ ਕੋਈ ਸ਼ੰਕਾ ਸ਼ੁਬਾ ਨਹੀਂ ਵੀ ਗਾਂ ਲੱਤ ਮਾਰੇ ਜਾਂ ਗਾਂ ਭੁੜਕੇ ਜਾਂ ਕੋਈ ਗੱਲ ਕਰੇ, ਮਤਲਬ ਠੰਡੀ ਠੁੰਡੀ ਵੱਲੋਂ ਨਹੀਂ ਕੋਈ ਕਮੀ ਹੈ।
ਹੂੰ। ਅੱਛਾ। ਹਾਂ। ਹੱਥ ਲੱਪੀ ਉਹ ਡਰੂ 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 ਡਰੂਗੀ ਥੋੜ੍ਹੀ।
ਡਰਦੀ ਆ ਥੋੜੀ ਜਿਹੀ, ਉਹ ਇੱਕੋ ਮੁੰਡਾ ਡਰਦਾ ਹੈ, ਡਰਦੀ ਆ ਥੋੜੀ ਜਿਹੀ ਸੰਦੀਪ ਸਿੰਘ ਜੇ ਆਉਣ ਕਰਕੇ ਬਹੁਤ ਠੰਡੀ ਤੇ ਸੂਈ ਨਹੀਂ ਕਿਤੇ ਲੱਤ ਪੁੱਟਦੀ ਕਰਮਾਂ ਵਾਲੀ, ਤੇ ਹੁਣ ਡਰਦੀ ਥੋੜਾ ਜਿਹਾ, ਤੇ ਅਸੀਂ ਨੱਥ ਵੀ ਨਹੀਂ ਕੱਢੀ ਵੀ ਜੇ ਗਾਂ ਕੱਚੀ ਆ।
ਹੂੰ
ਇਹ ਮਾਲ ਵਿਕਣ ਕਰਕੇ ਵਿਖਾਉਣ ਲੱਗੇ, ਵੇਖ ਲਾ ਵੀ ਹੁਣ ਕਈ ਸਾਹੀਵਾਲ ਕਹਿੰਦੇ ਜੀ ਪਿਓਰ ਨਹੀਂ।
ਹੂੰ ਹੂੰ।
ਇੱਧਰ ਲਿਆ ਮਾੜਾ ਜਿਹਾ ਮੈਨੂੰ, ਆਹ ਵੇਖ, ਆਹ ਲੈ ਹੈਂ ਠੀਕ ਆ।
ਨਹੀਂ ਹੁਣ ਇਹਦੇ ਉੱਪਰ ਕੀ ਹੋ ਜੂ ਫਿਰ? ਆ ਵੇਖ। ਹਾਂ ਆ ਬੰਨ ਵੇਖ ਲਓ ਉਹਨਾਂ ਨੇ।
ਆਹ ਬੰਨ ਵਾਲੀ ਕਹਿੰਦੇ ਕਈ ਵਾਰੀ ਬੰਨ ਨਹੀਂ ਆ। ਤੁਹਾਨੂੰ ਵਿਖਾ ਦੇ ਸੰਦੀਪ ਸਿੰਘ ਥੱਲੇ, ਆਹ ਵੀ ਵਿਖਾ ਦੇ, ਠੀਕ ਆ।
ਹਾਂ ਬਿਲਕੁਲ।
ਆਹ ਲੈ ਆ ਵੀ ਵਿਖਾ ਦੇ, ਸੀਲ ਆ ਥਣ ਸੰਦੀਪ ਸਿੰਘ ਅਜੇ ਨੇ ਬਹੁਤ ਆ ਜਿਹੜਾ ਵਿੱਚ ਲੱਗੀਆਂ ਲੋਲਾਂ ਜੀਆਂ ਉਦਾਂ ਹੀ ਆ, ਇਹ ਕੋਈ ਛਿਮਦੀ ਨਹੀਂ।
ਬਿਲਕੁਲ। ਹਾਂ।
ਆਹ ਥਣ ਜਿਹੜੇ ਅਜੇ ਬਹੁਤ ਟੌਪ ਦਾ ਤੇ ਬੜਾ ਲੇਵਾ ਮਾਰਦੀ ਇਹ ਗਾਂ, ਮੇਰੇ ਮਤਲਬ ਹੱਥਾਂ ਹੁੱਥਾਂ ਥਣੀ ਨੰਗੀ ਆ। ਇਹ ਸਿਰਫ ਐਰਕਾ ਪਾਲ ਦਿੱਤੀ ਬੰਦਿਆਂ ਬਹੁਤ ਦਾ ਤੇ ਅਜੇ ਛਿੱਗੀ ਉਹ ਦੂਜੇ ਸੂਏ।
ਹੂੰ। ਛੇ ਦੰਦ ਹੈ, ਠੀਕ ਆ।
ਵੇ ਹੈ ਕੋਈ ਚੀਜ਼ ਹੈ?
ਨਹੀਂ, ਬਿਲਕੁਲ ਗਰੰਟੀ ਹੈ ਜੀ।
ਰੂਹ ਖੁਸ਼ ਹੋਈ ਕਿ ਨਹੀਂ?
ਹੂੰ।
ਅੱਜ ਵਾਲਾ ਮਾਲ ਸੰਦੀਪ ਸਿੰਘ ਮੁੜ ਨਹੀਂ ਮਿਲਣਾ ਮੈਨੂੰ, ਇਹ ਤੈਨੂੰ ਮੈਂ ਗੱਲ ਦੱਸਦਾ।
ਬਿਲਕੁਲ ਬਿਲਕੁਲ।
ਅੱਜ ਤੇ ਕੁਦਰਤੀ ਪਤਾ ਨਹੀਂ ਕਿਤੇ ਪੁੰਨ ਕੀਤਾ ਜਾਂ ਕੀ ਗੱਲ, ਪਤਾ ਨਹੀਂ, ਇੱਕ ਵਾਰੀ ਫੇਰ ਮਹਾਰਾਜ ਦੀ ਕਿਰਪਾ ਹੋਈ, ਇਹੋ ਜਿਹਾ ਮਾਲ ਮਿਲਿਆ ਤਾਂ ਨੱਥ ਅਸੀਂ ਨਹੀਂ ਜੇ ਕੱਢੀ, ਜਿਹਨੇ ਖੜਨੀ ਕੱਢ ਕੇ ਦੇ ਦਾਂਗੇ। ਅਸੀਂ ਤਾਂ ਨਹੀਂ ਕੱਢੀ ਵੀ ਚੱਲ ਅਜੇ ਕੱਚੀ ਆ ਗਾਂ, ਇਰਾਦਾ ਨਹੀਂ ਪਾਉਣ ਦਾ।
ਹਾਂਜੀ ਹਾਂਜੀ।
ਤੇ ਗਾਵਾਂ ਇਹ ਸੰਦੀਪ ਸਿੰਘ ਨੇ 15 ਘੱਟੋ ਘੱਟ ਲੈਣੇ ਆ।
ਉਹ ਲੈ 10-15 ਦਿਨ ਹਜੇ।
ਹਾਂ, 14-15 ਦਿਨ ਖੁੱਲੇ ਡੁੱਲੇ।
ਲੈ ਜਾਣਾ। ਹਾਂ।
ਪਰ ਜਿਹੜੀ ਆਪਾਂ ਉਦਣ ਵੇਚੀ ਨਹੀਂ ਗਾਂ, ਤੂੰ ਕਹਿੰਦਾ ਵੀ ਗਾਂ ਚੰਗੀ ਫੌਜੀ ਸਾਹਿਬ ਆਪਣੇ ਸੱਜਣ ਨੂੰ ਰੱਖਣ ਵਾਲੀ ਆ, ਉਹਦੇ ਨਾਲੋਂ ਚੰਗੀ ਤੇ ਉਹ ਘੁਮਾ ਕੇ ਮੈਂ ਆਪਣੇ ਸੱਜਣਾਂ ਨੂੰ ਬਟਾਲੇ ਲਿਆ ਕੇ ਦਿੱਤੀ, ਕੱਲ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ। ਬਹੁਤ ਟੌਪ ਦੀ ਵੈੜ ਹੈ ਜੀ।
ਉਹ ਜਿਹੜੀ ਨਹੀਂ ਜਿਹੜੀ ਉਦਣ ਆਪਾਂ ਫਿੱਕੇ ਰੰਗ ਦੀ ਥੋੜੀ ਜੀ, ਪਰ ਇਹ ਤੇ ਹੁਣ ਚੀਜ਼ ਹੀ ਹੋ ਰਿਹਾ, ਤੇ ਜਿਹਨੇ ਮੰਦਰੇ ਚੜਾਓ, ਜੋ ਮਰਜ਼ੀ ਕਰੋ, ਤੇ ਫਿਰ ਇਹ ਸੁਭਾਅ ਬੜਾ ਸ਼ਾਂਤ ਸੀ ਇਦਾਂ ਵੇ, ਜੋ ਮਰਜ਼ੀ ਕਰੇ ਜਾ ਕਰਮਾਂ ਨਾਲ।
ਹਾਂਜੀ। ਹੂੰ। ਹੂੰ।
ਹੈ ਗੱਲ ਹੈ ਸਾਹੀਵਾਲ ਆ ਹੁੰਦੀ, ਫਿਰ ਆਖਦੇ ਸਾਹੀਵਾਲ ਫੌਜੀ ਲੈਂਦਾ, ਮੈਂ ਤਾਂ ਪੁੱਛ ਕੇ ਲੈਂਦਾ ਸਾਹੀਵਾਲ ਨੂੰ।
ਹਾਂ, ਬਿਲਕੁਲ। ਹਾਂ ਸ਼ਾਇਦ।
ਤਾਂ ਕਰ ਪੁੱਤ ਬੁੱਗਾ ਹੈ ਚੀਜ਼ ਕਿ ਨਹੀਂ ਹੈ?
ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ। ਚੀਜ਼ ਵਾਕਈ ਚੀਜ਼ ਹੈ ਜੀ।
ਹੁਣ ਇਹ ਸੰਦੀਪ ਸਿੰਘ ਵੇਚਣ ਵਾਲਾ ਮਾਲ ਨਹੀਂ ਹੈਗਾ, ਜੇ ਮੇਰੇ ਕੋਲ ਜੁਗਾੜ ਬਣਿਆ ਤਾਂ ਮੈਂ ਨਾ ਵੇਚਾਂ।
ਨਾ ਨਾ ਨਾ।
ਇਹ ਤੇ ਕੁਦਰਤੀ ਗੱਲ ਵੀ ਚਲੋ ਸਾਡਾ ਅਜੇ ਕੰਮ ਇਦਾਂ ਦਾ ਵੀ ਨਹੀਂ, ਅਜੇ ਇਹਦਾ ਵੀ ਸੋਚੀਦਾ ਵੀ ਕੋਈ ਕਰਾਂਗੇ ਜੁਗਾੜ, ਨਹੀਂ ਤੇ ਇਹੋ ਜਿਹੇ ਮਾਲ ਘਰ ਰੱਖਿਆ ਗਾਵਾਂ ਦਸ ਤੇ ਨਜ਼ਾਰਾ ਹੈ।
ਨਹੀਂ ਨਹੀਂ, ਇਹ ਕਿੱਥੇ ਵੇਚਣਾ? ਬਿਲਕੁਲ ਜੀ, ਹੋ ਸਕਦਾ ਇਹੋ ਜਿਹੇ ਗਾਵਾਂ ਦੇ ਘਿਓ ਹੀ ਬਣਾ ਬਣਾ ਵੇਚੀ ਜਾਵੇ, ਉਹ ਵੀ ਬਹੁਤ ਵਧੀਆ।
ਨਹੀਂ ਨਜ਼ਾਰਾ ਆ ਕੇ ਵੇਖ ਕੀ ਚੀਜ਼ ਹੈ। ਤੇ ਅਜੇ ਸੰਦੀਪ ਸਿੰਘ ਦੀ ਆੜੀਆਂ ਢਿੱਲਾਂ ਢੁੱਲਾਂ ਵਾ, ਆਪਾਂ ਕਿਹੜੇ ਚਲੋ ਨਿਆਣੇ ਜਾਂ ਤੂੰ ਨਿਆਣਾ, ਆਹ ਚੀਜ਼ਾਂ ਸਾਰੀਆਂ ਭਰਨੀਆਂ ਲੜਾਂ ਹੈ।
ਇਹਦਾ ਜੇ ਬੰਨੀ ਆ ਫੈਟ ਪੂਰਾ ਜੇ ਪਤਾ ਕਿ ਮੈਂ ਤੈਨੂੰ ਕਿਹਾ ਜੇ ਟਾਈਮ ਲੈ ਜਾਣਾ।
ਇਹ ਕੱਲੀ ਗਾਂ ਹੀ ਬੰਦਿਆਂ ਕੋ, ਤੇ ਗਾਂ ਪਰੇ ਕਰ ਪੁੱਤ, ਦੂਜੀ ਗਾਂ ਕਾਲੀ ਪੈਂਦੀ।
ਹਾਂਜੀ।
ਆਪਣੇ ਕੋ ਗਾਂ ਇਹ ਨਾ ਮੇਰੇ ਬੰਦੇ ਕੇ ਸੱਜਣ ਕੋ ਕਿਸੇ ਨੇ ਲਈ ਸੀ, ਉਹਦੇ ਕੋ ਗਾੜੀ ਆਪਾਂ ਲਈ, ਦਵਾਈ ਉਹਨੇ ਹੀ ਆ ਫੇਰ। ਤੇ ਉਹ ਕਹਿੰਦਾ ਵੀ 14-15 ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਐਰਕਾ ਦੂਜੇ ਸੂਣਾ।
ਠੀਕ ਹੈ।
ਚੱਲ ਪੁੱਤ ਚੱਲ, ਚੱਲ ਮੇਰਾ ਸੋਹਣਾ। ਉਦਾਂ ਅਸੀਂ ਇਹ ਨਾ ਸੋਚ ਲਿਓ ਵੀ ਨੱਥ ਕੱਢੀ ਆ ਤੇ ਨਹੀਂ ਕੱਢੀ, ਉਹ ਇਸ ਕਰਕੇ ਨਹੀਂ ਕੱਢੀ ਵੀ ਅਜੇ ਕੋਈ ਵੇਚਣ ਦਾ ਨਹੀਂ, ਦਿਲ ਤੇ ਵੀ ਕਰਦਾ ਸੀ ਮੁੱਲ ਨਾ ਕਰੀਏ ਇਹਦਾ, ਪਰ ਫਿਰ ਕਿਸੇ ਨੇ ਕਹਿਣਾ ਲੈ ਹੁਣ ਮੁੱਲ ਨਹੀਂ ਕੀਤਾ।
ਹਾਂਜੀ। ਹਾਂ।
ਮੁੱਲ ਕਰਨਾਂਗੇ ਰਹਿਣ ਦੇ ਸੰਦੀਪ ਸਿੰਘ, ਅਗਲੀ ਵੀਡੀਓ ਕਰੀਏ।
ਕਰ ਲਓ, ਕਰ ਲਓ ਮੁੱਲ ਫਿਰ।
ਹੈਂ ਕਿੰਨਾ ਕਰੀਏ? ਵੱਛੀ ਸੰਦੀਪ ਸਿੰਘ ਢੁੱਕੀ ਹੋਵੇ ਤਾਂ ਭਾਵੇਂ ਲੱਖ ਦੀ ਵੇਚਦੇ, ਵਿਕਦੀ ਕਿ ਨਹੀਂ ਵੇਚਦੀ?
ਹੂੰ, ਵਿਕ ਜਾਣੀ ਜੀ।
ਹੁਣ ਵੱਛੀ ਦੇ ਦੀ 75 ਦੀ,
ਸੁਣਦਾ ਛੋਟ ਛਾਟ ਕਰ ਦਿਓ ਜੀ।
65,000 ਦੀ ਦੇ ਦਾਂਗੇ।
ਠੀਕ ਹੈ।
ਹੋਰ ਕੁਝ?
ਬਿਲਕੁਲ ਨਹੀਂ, ਠੀਕ ਆ।
ਹੈਂ ਜਾਇਜ਼ ਆ?
ਬਿਲਕੁਲ ਜਾਇਜ਼ ਹੀ ਆ।
ਚਲੋ ਕੋਈ ਭੈਣ ਭਰਾ ਫੋਨ ਕਰੋ, ਕੱਚੀ ਆ ਗਾਂ, 2-4 ਦਿਨ ਪਰ ਛੱਡਾਂਗੇ, ਬਹੁਤਾ ਨਾ ਖਿੱਚ ਕਰਿਓ, ਹਾਂ ਨਾ ਉਹਦੇ ਸੂਈ ਵੇਚਾਂਗੇ।
ਚਲੋ ਠੀਕ।
ਨਿਆਣਾ ਪਾ ਕੇ ਚੋਲਿਓ, ਬਿਨਾਂ ਨਿਆਣੇ ਤੋਂ ਚੋਲਿਓ, ਤੁਹਾਡੀ ਮਰਜ਼ੀ। ਹੁਣ ਵੀ ਪਾਸ ਕਰਨੀ ਬਿਨਾਂ ਨਿਆਣੇ ਤੋਂ ਕਰ ਲਿਓ, ਨਿਆਣਾ ਪਾ ਕੇ ਕਰ ਲਿਓ।
ਬਿਲਕੁਲ। ਠੀਕ ਹੈ।
ਸਾਹੀਵਾਲ ਦਾ ਤੇ ਇਹੋ ਹੁੰਦਾ ਨਾ ਵੀ ਨਿਆਣਾ ਪਾ ਲੇ, ਨਿਆਣਾ ਵੀ ਪਾ ਲੂ, ਨਹੀਂ ਪਾਉਣਾ ਨਹੀਂ ਪਾਓ।
ਹਾਂ ਬਿਲਕੁਲ। ਹਾਂਜੀ। ਚਲੋ।
ਸੰਦੀਪ ਸਿੰਘ ਆਹ ਜਰਸੀ ਮਤਲਬ ਚੀਜ਼ ਨਹੀਂ ਅੱਜ ਤੇ ਨਾ ਤੂੰ ਕਹਿ ਨਹੀਂ ਸਕਦਾ ਵੀ ਆਹ ਚੀਜ਼ ਫੌਜੀ ਸਾਹਿਬ ਮਾੜੀ ਆ ਤੇ ਆਹ ਚੰਗੀ, ਮਤਲਬ ਡੰਗਰ ਥੋੜੇ ਨੇ ਪਰ ਰੂਹ ਖੁਸ਼ ਹੋ ਗਈ।
ਜਰਸੀ। ਹਾਂ। ਹਾਂਜੀ।
ਮਾਲ ਮੈਂ ਵੀ ਚਲੋ ਐਵੇਂ ਆਖਾਂ ਰੋਜ਼ ਲਈਦਾ, ਤੇ ਕੋਈ ਭੈਣ ਭਰਾ ਆਵੇ ਨਾ ਉਹ ਵੇਂਦਾ ਵੇਂਦਾ ਹੀ ਰਹਿ ਕੇ ਤੇ ਮਾਲ ਨਹੀਂ ਲਿਆ ਜਾਂਦਾ ਕਿਸੇ ਕੋਲ ਵੀ, ਕਿਉਂਕਿ ਮਾਲ ਥੋੜਾ ਲਿਆ ਮਹਿੰਗਾ ਵਾ ਮੰਨ ਲਓ, ਪਰ ਮਾਲ ਚੰਗਾ ਟੌਪ ਦਾ।
ਹਾਂਜੀ। ਹੂੰ। ਹਾਂਜੀ।
ਇਹ ਜਰਸੀ ਸੰਦੀਪ ਸਿੰਘ ਇਹ ਵੀ ਮੇਰੇ ਖਿਆਲ ਨਾਲ ਚੌਗੀ ਛਿੱਗੀ ਹੋਊਗੀ, ਮੈਂ ਮੂੰਹ ਇਹਦਾ ਪੁੱਟ ਲੈਂਦੇ ਜੇ ਕਿਵੇਂ ਤੇ ਇਹਦਾ ਥੋੜਾ ਜਿਹਾ ਵੇਖਾ ਵੀ ਇਹਨੂੰ ਵੀ ਹੁਣ ਇਦਾਂ ਆਦਤ ਇਹਨਾਂ ਨੂੰ ਪੈਂਦੀ ਵੀ ਦਿਹਾੜੀ ਕਿ ਨਾ ਕਾਹਲਪੁਣਾ ਬੜਾ ਵਿਖਾਉਂਦੀਆਂ।
ਹੂੰ।
ਡਰਦੀਆਂ ਡਰਦੀਆਂ ਰਹਿੰਦੀਆਂ ਨਾ। ਠੰਡੀ ਠੰਡੀ ਬੜੀ ਵਿਖਾਉਂਦਾ ਤੈਨੂੰ ਮੈਂ। ਕਾਕਾ ਉਹਨੂੰ ਫੜਾ ਦੇ, ਤੇਰੇ ਪਤਾ ਨਹੀਂ ਅੱਜ ਕੋਈ ਰਾਸ਼ੀ ਨਹੀਂ ਰਲਦੀ, ਹੋਰ ਫੜਾ ਗਾਂ ਮੈਨੂੰ। ਲਿਆ ਆ ਫੜੀ, ਫੜੀ ਮੈਨੂੰ, ਆ ਫੜੀ ਤੂੰ। ਲੈ ਪਾ ਫੜ ਗਾਈ। ਚੱਲ ਇੱਥੇ ਖਲੋ ਇੱਕ ਮਿੰਟ। ਚੱਲ ਭਾ ਤੋਰ ਹੁਣ ਗਾਈ, ਦੋਹਰੇ ਤੋਰ, ਤੋਰ ਭਾ ਤੋਰ ਗਾਂ। ਅੱਜ ਗਾਵਾਂ ਨਾ ਡਰੀ ਜਾਂਦੀਆਂ, ਪਤਾ ਨਹੀਂ ਮੁੰਡੇ ਤੋਂ ਡਰਨ ਡਈਆਂ ਜਾਂ ਸਾਡੇ ਤੋਂ ਡਰੀ ਜਾਂਦੀਆਂ। ਹੈਂ ਸੰਦੀਪ, ਕੀ ਚੱਕਰ ਹੋ ਗਿਆ?
ਹੂੰ।
ਚੱਲ ਪੁੱਤ ਚੱਲ।
ਮੈਨੂੰ ਨਜ਼ਰ ਲੱਗ ਗਈ ਲੱਗਦਾ ਤੁਹਾਡੀ।
ਆਹ ਨਜ਼ਰ ਮੇਰੀ ਲੱਗ ਗਈ ਮੈਨੂੰ ਲੱਗਦਾ ਅੱਜ ਮੈਂ ਜੋ ਹੈ ਮੈਂ ਇਹਨੂੰ ਚੇਚਾ ਵਿਖਾਉਂਦਾ।
ਹਾਂ।
ਆਵੇ ਸੰਦੀਪ ਇੱਧਰ, ਸੀਲੀ ਸੂਲੀ ਸੰਦੀਪ ਹੁਣ ਗੱਲ ਆ ਲੈ ਹੈ ਕੋਈ ਗੱਲ ਕਰਨ ਵਾਲੀ?
ਹੂੰ। ਨਹੀਂ, ਠੀਕ ਹੈ ਜੀ।
ਆ ਲੈ ਉਹਦਾ ਡਰੀ ਜਾਂਦੀਆਂ ਕਿਉਂਕਿ ਕੈਮਰਾ ਕੁਮਰਾ ਇਹਨਾਂ ਵਿਚਾਰੇ ਕਿਹੜਾ ਵੇਖਿਆ ਹੁੰਦਾ।
ਹਾਂਜੀ ਹਾਂਜੀ।
ਜਰਸੀ ਜੀ ਸੰਦੀਪ ਜੀ, ਜਰਸੀ ਆ।
ਜਰਸੀ ਦੇ।
ਚਲੋ ਬੰਦ, ਤੂੰ ਵੀ ਸਿਰ ਜਿਹਾ ਮਾਰਿਆ, ਮੈਂ ਸ਼ਾਇਦ ਨਹੀਂ ਜਰਸੀ।
ਲੈ ਵੇਖ ਲਓ, ਮੇਰੇ ਕਹਿਣ ਲੱਗੀ ਆ, ਮੈਂ ਹੰਗਾਰਾ ਹੀ ਭਰਨਾ, ਠੀਕ ਆ।
ਨਹੀਂ ਅੰਗਾਰਾ ਨਹੀਂ ਭਰਨਾ, ਤੈਨੂੰ ਸਾਰਾ ਪਤਾ ਹੁੰਦਾ ਸੰਦੀਪ ਸਿੰਘ, ਇੰਨਾ ਚਿਰ ਹੋ ਗਿਆ ਤੇਰਾ ਇਹ ਕੰਮ ਕਰਦੇ ਆ।
ਨਹੀਂ।
ਸੰਦੀਪ ਸਿੰਘ ਮਾਲ ਤੇ ਇਹੋ ਹੀ ਆ ਨਾ ਆਪਣਾ ਹੁਣ। ਤੇ ਇਹਦਾ ਮੁੱਲ ਵੀ 65 ਕਰ ਲਾ, 60 ਕਰ ਲਾ, ਜਾਂ ਸਾਨੂੰ 55 ਦੀ ਵੱਛੀ ਦੇ ਦਈਏ।
ਹਾਂਜੀ ਹਾਂਜੀ। ਚਲੋ ਦੋ ਛੱਡ ਦਿਓ।
ਚੱਲ ਐਂਡ ਲਾਵਾ, ਸ਼ਗਨਾਂ ਵਾਲਾ ਹੀ ਕੰਮ, 51,000 ਦੀ ਵੈੜ ਦੇਣੀ, ਹੋਰ ਨਹੀਂ ਕੁਛ ਹੋਣਾ।
ਚਲੋ ਬਸ ਠੀਕ, ਠੀਕ ਹੈ, ਬਿਲਕੁਲ।
51 ਦੀ, ਠੀਕ ਆ। ਹੁਣ ਮੁੱਲ ਤੇ ਵੇਖ ਲਓ, ਬਾਕੀ ਮੈਨੂੰ ਚੇਤਾ ਨਹੀਂ ਜੇ ਰਹਿੰਦਾ, ਤੁਹਾਨੂੰ ਪਤਾ।
ਹੂੰ ਹੂੰ।
ਜਿਹੜਾ ਵੀ ਭੈਣ ਭਰਾ ਖੜੇ ਸੋਚ ਸਮਝ ਕੇ ਖੜਿਓ।
ਬਿਲਕੁਲ।
ਕੁਝ ਤੇ ਅੱਜ ਸੂ ਪੈਣੀਆਂ, ਕੁਝ ਕੱਲ੍ਹ ਸੂ ਪੈਣੀਆਂ, ਕੁਝ ਪਰਸੋਂ ਸੂ ਪੈਣੀ, ਇਹਨਾਂ ਦਾ ਤਬਾਰ ਕੋਈ ਨਹੀਂ ਕਿਹੜੀ ਨੇ ਕਦੋਂ ਸੂ ਪੈਣਾ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੂੰ ਨਾ ਤੇ ਮੈਂ ਟੀਕੇ ਲਵਾਏ ਆ।
ਹਾਂਜੀ ਹਾਂਜੀ।
ਦੂਜੀ ਗੱਲ ਹੁਣ ਮੈਂ ਕਹਿੰਦਾ ਇਹਨੂੰ ਫਲਾਣੇ ਦਾ ਲੱਗਾ ਸੀ, 40 116 ਦਾ ਲੱਗਾ ਸੀ, ਡੈਨਮਾਰਕ ਦਾ ਲੱਗਾ ਸੀ, ਉਹਦਾ ਲੱਗਾ। ਸੰਦੀਪ ਜੀ ਇਹ ਹੁਣ ਇਹਨੂੰ ਟੀਕਾ ਕਹਿਣ 'ਚ ਮੈਨੂੰ ਕਿਹੜਾ ਹਰਜ ਆ, ਕੋਈ ਜ਼ੋਰ ਥੋੜਾ ਲੱਗਣਾ, ਲੱਗੂ ਜ਼ੋਰ?
ਹਾਂਜੀ। ਬਿਲਕੁਲ ਸਹੀ ਸਹੀ ਗੱਲ ਹੈ ਜੀ। ਨਾ।
ਇੱਧਰ ਆ ਵੇਖ, ਇਹਨੂੰ ਵੀ ਕਹਿ ਦਈਏ ਫਲਾਣਾ ਟੀਕਾ ਲੱਗਾ, ਮੰਨ ਹੀ ਜਾਣਾ ਅਗਲਿਆ।
ਨਹੀਂ ਹੋਰ ਮੰਨ ਹੀ ਜਾਣਾ ਜੀ।
ਆਪਾਂ ਨਹੀਂ ਕਹਿੰਦੇ ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗਾ ਕਿਹੜਾ, ਆਪਾਂ ਨੂੰ ਰਿਕਾਰਡ ਨਹੀਂ ਦਿੱਤਾ ਅਗਲਿਆ। ਟੀਕਾ ਚੰਗਾ ਹੀ ਲੱਗਾ ਹੋਊ ਗਾਂ ਨੂੰ, ਪਰ ਹੁਣ ਵੱਛੀ ਤੇ ਵੱਛਾ ਦੇ ਤੇ ਰੱਬ ਦੇ ਰੰਗ ਹੈ ਹਨਾ। ਗਾਂ ਨੇ ਫੋਸ ਭੰਨ ਲਿਆ, ਸਵੇਰ ਦਾ ਨਹੀਂ ਭੰਨਿਆ, ਗਾਂ ਅੱਜ ਸੂਪੇਗੀ ਸੰਦੀਪ, ਆ ਸੂਪੂਗਾ, ਕੱਲ ਦਾ ਨਹੀਂ ਫੋਸ ਭੰਨਣ ਡਈ। ਬਾਕੀ ਸੰਦੀਪ ਸਿੰਘ ਹੈਂ ਨਹੀਂ ਚਲੋ ਮਹਾਰਾਜ ਕਿਰਪਾ ਕਰੇ ਕਿਸੇ ਦੇ ਘਰ ਜਾ ਕੇ ਜੇ ਤੇ ਵੱਛੀ ਦੇ ਦੇ ਸੰਦੀਪ ਸਿੰਘ ਬਹੁਤ ਵਧੀਆ ਗੱਲ ਆ, ਗਾੜੀ ਤੇ ਉਹਦੇ ਖੇਡ ਆ, ਪਰਮਾਤਮਾ ਦੇ ਰੰਗ ਆ ਨਾ।
ਮੇਰੇ ਕੋਈ ਪਤਾ ਪੈਸੇ ਪਵੇ। ਹਾਂਜੀ।
ਕਈ ਭੈਣ ਭਰਾ ਪਿਛਲੀ ਵੀਡੀਓ 'ਚ ਇੱਕ ਆਂਦਾ ਸੀ ਜੇ ਵੱਛੇ ਨਾ ਰਹੇ ਸੀਮਨ ਨਹੀਂ ਰਹਿਣੇ, ਤੇ ਮੈਂ ਉਹਨੂੰ ਥੱਲੇ ਕਮੈਂਟ ਕੀਤਾ ਭਰਾ ਕਿੰਨੇ ਚਾਹੀਦੇ, ਆਪਣੇ ਕੋਲ ਇੱਕ ਸਾਹੀਵਾਲ ਵੀ ਖੜਾ ਬੜੇ ਟੌਪ ਦਾ ਹੈ, ਦੇ ਦਿੰਦੇ ਆ, ਮਤਲਬ ਗੱਲ ਕਰ ਦੇਣੀ ਹੈ ਹੈਗਾ ਸਾਹੀਵਾਲ ਦਾ।
ਹੂੰ ਹੂੰ। ਹਾਂ। ਖੜਾ ਖੜਾ ਪਹਿਲਾਂ। ਅੱਛਾ।
ਤੇ ਉਸ ਸੰਦੀਪ ਸਿੰਘ ਗੱਲ ਕਰ ਦੇਣੀ, ਮਤਲਬ ਆਪਾਂ ਕੋਈ ਨਾ ਕੋਈ, ਕਿਉਂਕਿ ਆਪਾਂ ਲੱਭਦੇ ਰਹਿੰਦੇ, ਸਾਨੂੰ ਆਦਤ ਆ ਨਾ ਗਿਆਨ ਝਾੜਨ ਦੀ। ਤੇ ਮੈਨੂੰ ਵੀ ਕਿਸੇ ਨੇ ਲਿਆ ਤੂੰ ਵੀ ਬੜਾ ਗਿਆਨੀ ਬਣਾ, ਮੈਂ ਕਾਹਦਾ ਗਿਆਨੀ ਭਰਾ, ਮੈਂ ਤਾਂ ਲੱਲੀਆਂ ਰੇੜਦਾ ਰਹਿੰਦਾ। ਆਂਦੇ ਲੱਲੂ ਕਰੇ ਕਵਾਲੀਆਂ ਰੱਬ ਸਿੱਧੀਆਂ ਪਾਉਂਦਾ, ਸਾਡੀਆਂ ਰੱਬ ਸਿੱਧੀਆਂ ਪਾਉਣ ਡਿਆ, ਅਸੀਂ ਕਾਹਦੇ ਜੋਗੇ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਸੰਦੀਪ ਸਿੰਘ ਹੁਣ ਬਹੁਤੀਆਂ ਗੱਪਾਂ ਛੱਪਾਂ ਨਾ ਮਾਰੀਏ ਹਨਾ। ਜੇ ਵੀਡੀਓ ਪਾਉਣੀ ਅੱਜ ਤੇਰੀ ਮਰਜ਼ੀ, ਕੱਲ੍ਹ ਪਾਉਣੀ, ਪਰਸੋਂ ਪਾਉਣੀ, ਤੈਨੂੰ ਪਤਾ ਹੋਊ ਕਦੋਂ ਪਾਉਣੀ। ਮਾਲ ਸਾਫ ਸੁਥਰਾ, ਹਾਂ ਲੈਣ ਤੁਸੀਂ ਸੂਣ ਵਾਲੀਆਂ ਡੇ ਜੇ, ਪਰ ਦੁੱਧ ਦੱਧ ਦੀ ਗੱਲ ਮੇਰੇ ਨਾਲ ਫੋਨ ਤੇ ਕਰ ਲਿਓ ਵੀ ਕਿੰਨੇ ਕਿੰਨਾ ਦੇਣਾ, ਤਕਰੀਬਨ ਜਿੰਨਾ ਦੱਸਾਂਗੇ ਉਨਾ ਦੇਣੀ ਆ, ਪਰ ਬਹੁਤਾ ਸਤਾਇਆ ਨਾ ਕਰੋ ਮੇਰੇ ਭੈਣ ਭਰਾ, ਆਪ ਸਮਝ ਲਾ ਲਿਆ ਕਰੋ ਥੋੜ੍ਹੀ ਬਹੁਤੀ, ਕਿਉਂਕਿ ਵੀਡੀਓ 'ਚ ਹੁੰਦਾ ਵੀ ਮਾਲ ਵਿਖਾਲਤਾ, ਤੁਸੀਂ ਆਪਣੇ ਦਿਮਾਗ ਤੋਂ ਕੰਮ ਲੈਣਾ ਵੀ ਇੰਨੇ ਚੰਗਾ ਦੁੱਧ ਵਾਲੀ ਕਿ ਮਾੜੇ।
ਹੂੰ। ਬਸ ਜੀ, ਬਸ ਬਸ। ਬਿਲਕੁਲ ਜੀ, ਬਿਲਕੁਲ।
ਆਪਣੇ ਲੋਕੋ ਕਹਰ ਨਹੀਂ ਛੱਡੀ। ਇੰਨੀਆਂ ਗੱਲਾਂ ਸੰਦੀਪ ਸਿੰਘ, ਹੋਰ ਜੇ ਕੋਈ ਤੈਨੂੰ ਗੱਲਬਾਤ ਜਾਪਦੀ ਆ ਤੇ ਦੱਸ ਦੇ ਹੈਂ।
ਬਸ ਠੀਕ ਹੈ, ਠੀਕ ਹੈ ਜੀ।
ਜੇ ਕੋਈ ਸਾਡੇ 'ਚ ਨੁਕਸ ਆ ਭਰਾਵਾ ਉਹ ਵੀ ਦੱਸ ਦਿਆ ਕਰੋ, ਅਸੀਂ ਕੱਢਾਂਗੇ, ਕੋਸ਼ਿਸ਼ ਕਰਾਂਗੇ ਨਾ।
ਬਿਲਕੁਲ ਜੀ, ਬਿਲਕੁਲ।
ਬਾਕੀ ਡੰਗਰ ਕਿਸੇ ਦਾ ਬਿਮਾਰ ਹੁੰਦਾ ਭੈਣ ਭਰਾ ਦਾ, ਮੈਂ ਫਿਰ ਸੱਚ ਚੇਤਾ ਹੀ ਆ ਗਿਆ, ਕਈ ਵਾਰੀ ਆਂਢ ਗੁਆਂਢ ਦੀਵੇ ਥੱਲੇ ਹਨੇਰਾ ਹੋਇਆ ਸੀ, ਤੇ ਜਦੋਂ ਸਾਰਾ ਹੀ ਨੁਕਸਾਨ ਹੋ ਜਾਂਦਾ ਉਦੋਂ ਨਾ ਦੱਸਿਆ ਕਰੋ ਮੇਰੇ ਭੈਣ ਭਰਾ, ਜਦੋਂ ਹੁੰਦਾ ਸਟਾਰਟਿੰਗ ਇੱਕ ਵਾਰੀ ਪੁੱਛ ਲਿਆ ਕਰੋ, ਮੈਂ ਕੋਈ ਡਾਕਟਰ ਨਹੀਂ ਨਾ ਮੈਂ ਕੋਈ ਰੱਬ ਆ।
ਹਾਂ, ਕੋਸ਼ਿਸ਼ ਕਰਾਂਗਾ ਜਿਹੜੀ ਗੱਲ ਦੱਸਾਂਗਾ। ਪਿੱਛੇ ਸੰਦੀਪ ਆਪਾਂ ਕਿਹਾ ਬੰਨ ਦਾ ਤੇ ਉਹਦਾ ਫੂਕ ਦਾ, ਉਸੇ ਦਿਨ ਹੀ ਦੋ ਫੋਨ ਆ ਗਏ, ਇੱਕ ਦੇ ਬੰਨ ਸੀ, ਇੱਕ ਦੇ ਫੂਕ ਸੀ, ਤੇ ਦੋਵਾਂ ਭੈਣ ਭਰਾਵਾਂ ਦੇ ਚਲੋ ਜੋ ਦੱਸਿਆ ਉਹ ਹੀ, ਤਰਬੀਨ ਦਾ ਤੇਲ ਦੋ ਫੂਕ 'ਚ, ਥੋੜਾ ਸਰੋਂ ਦਾ ਤੇਲ ਲਾ ਲਓ, ਦੋਵੇਂ ਚੀਜ਼ਾਂ ਰਲਾ ਕੇ ਦੇ ਦਿਓ ਤੇ ਆਪਣਾ ਮਹਾਰਾਜ ਕਿਰਪਾ ਕਰਨਾ, ਜਾਂ ਗਾਚੀ ਦੇ ਦਿਓ ਬੰਨ 'ਚ ਤੇ ਠੀਕ ਹੋ ਜਾਂਦੀ।
ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਚਲੋ ਮਹਾਰਾਜ ਨੇ ਕਿਰਪਾ ਕਰਤੀ, ਮੁੜ ਉਹਨਾਂ ਫੋਨ ਨਹੀਂ ਕੀਤਾ। ਹੁਣ ਥਣਾਂ ਨੂੰ ਕੋਈ ਮਸਟੈਟਸ ਹੋਈ, ਕੁਛ ਹੋਈ, ਉਹਨੂੰ ਤੁਰੰਤ ਫੜੋ।
ਹੂੰ ਹੂੰ।
ਇਹ ਨਾ ਸੋਚੋ ਵੀ ਹੁਣ ਰਾਤ ਨੂੰ ਹੋਈ ਹੈ ਤੇ ਸਵੇਰੇ ਵੇਖਾਂਗੇ, ਸਵੇਰ ਤੱਕ ਕੰਮ ਹੋ ਜਾਣਾ।
ਬਿਲਕੁਲ ਜੀ।
ਆਪਣੇ ਵਾਲਾ ਹਾਲ ਹੋ ਗਿਆ, ਮਾਲ ਵੀ ਇਹੋ ਜਿਹਾ ਹੀ ਹੋ ਗਿਆ ਸਾਡੇ ਵਰਗਾ ਸੋਹਲ।
ਹਾਂਜੀ।
ਜੇ ਰਾਤ ਨੂੰ ਨੁਕਸ ਪੈ ਗਿਆ ਤੇ ਰਾਤ ਹੀ ਉਹਨੂੰ ਵੇਖ ਲਓ, ਫੜ ਲਓ। ਬਾਕੀ ਰਾਤ ਵੀ ਜਦੋਂ ਕਿ ਇਹਨੂੰ ਦੁੱਖ ਤਕਲੀਫ ਆ, ਕੋਈ ਡੰਗਰ ਬਿਮਾਰ ਹੈ, ਉਹਨੂੰ ਰਾਤ ਫੋਨ ਕਰ ਲਓ, ਮੈਂ ਰਾਤ ਹੀ ਹੱਲ ਦੱਸ ਦੂੰਗਾ। ਜੇ ਇੱਥੋਂ ਦੱਸਣ ਵਾਲਾ ਦੱਸ ਦੂੰ, ਨਹੀਂ ਤਾਂ ਜਾ ਕੇ ਵੀ ਕਰਾਵਾਂਗੇ, ਪਰ ਬਹੁਤਾ ਦੂਰ ਨਹੀਂ ਜਾਇਆ ਜਾਂਦਾ, ਸਮਝੋ ਗੱਲ ਹੁਣ।
ਵਾਹ ਜੀ ਵਾਹ।
ਤੇ ਜਿਹੜਾ ਥਣ ਬਣਾਉਣਾ ਕਿਸੇ ਭੈਣ ਭਰਾ ਨੇ, ਉਹ ਵੀ ਵੇਖੋ, ਇਹ ਨਾ ਸੋਚੋ ਵੀ ਜਾਣ ਕੇ ਮੈਂ ਕਿਹੜਾ ਪੈਸਾ ਲੈਣਾ ਕੋਈ ਤੁਹਾਡੇ ਕੋਲ। ਰਿਕੁਐਸਟ ਹੀ ਆ, ਹੁਣ ਇੱਥੇ ਆ ਜਾਇਆ ਕਰੋ, ਨਹੀਂ ਟਾਈਮ ਲੱਗਣ ਡਿਆ, ਹੁਣ ਕੰਮ ਕੁੰਮ ਦੇ ਦਿਨ ਆ ਤੇ ਥਣ ਬਣਾਉਣ ਘਰ ਨਹੀਂ ਜਾਇਆ ਜਾਣਾ ਮੇਰਾ ਵੀਰ ਭਰਾ।
ਹੂੰ ਹੂੰ।
ਸਵੇਰੇ ਡੰਗਰ ਇੱਥੇ ਲਿਆਓ, ਸਵੇਰੇ ਮੈਂ 6 ਵਜੇ ਆ ਜਾਂਦਾ ਗੁਰਦੁਆਰਾ ਸਾਹਿਬ ਤੋਂ, ਆਉਂਦਿਆਂ ਭਾਵੇਂ ਆਉਂਦਿਆਂ ਲਿਆਓ, ਥਣ ਬਣਾ ਦਾਂਗੇ, ਥਣ ਦਾ ਕਿੱਡਾ ਕੰਮ ਆ।
ਹਾਂਜੀ ਹਾਂਜੀ।
ਬਾਕੀ ਮਾਲ ਵਧੀਆ ਲਿਆ, ਤੁਸੀਂ ਕਮੈਂਟ ਵਧੀਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸੰਦੀਪ ਸਿੰਘ ਐਡੀ ਦੂਰੋਂ ਚੱਲ ਕੇ ਸਾਡੇ ਕੋਲ ਆਉਂਦਾ, ਗਰਮੀ ਆ ਸਰਦੀ, ਇਹ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਂਦਾ। ਇਹਦਾ ਵੀ ਭਲਾ ਮੰਗੋ, ਕਿਉਂਕਿ ਇਹਦੀ ਬੜੀ ਬਹਾਦਰੀ ਜਿਹੜਾ ਐਡੀ ਦੂਰੋਂ ਤੁਰ ਕੇ ਆਇਆ ਵਾ, ਪਤਾ ਨਹੀਂ ਕਿੰਨੇ ਚਿਰ ਦਾ ਸਾਡਾ ਕੋਲ ਲੈਣਾ ਦੇਣਾ ਹੋਣਾ ਭਰਾ ਦਾ ਇਹਦਾ, ਸਾਡੇ ਇਲਾਕੇ ਨਾਲ ਤੁਰਿਆ ਹੈ, ਸਾਡੇ ਇਲਾਕੇ ਦਾ ਨਾਮ ਬਣਾਤਾ। ਵੇਖੋ ਬੰਦੇ ਭੈਣ ਭਰਾ ਫੋਨ ਕਰਦੇ ਆ ਵੀ ਤੁਹਾਡੇ ਇਲਾਕੇ 'ਚੋਂ ਬੜੀ ਬੜੀ ਚੰਗੀ ਗਾਂ ਨਿਕਲਦੀ, ਸਾਡੇ ਇਲਾਕੇ 'ਚੋਂ ਮਹੀਂ ਵੀ ਚੰਗੀ ਨਿਕਲਦੀ ਸੰਦੀਪ ਸਿੰਘ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਚਲੋ ਦੁੱਧ ਦਾ ਗੱਲ ਆ ਜਾਂਦੀ ਵੀ ਹੁਣ ਜਿੱਦਾਂ ਤੂੰ ਬਰੀਡ ਵਾਲੇ ਕੱਲ ਵੀਡੀਓ ਪਾਈ ਤੇ ਉਹ ਭਾਊ ਨਹੀਂ ਬੁੱਧ 15 18 ਦੱਸਣ ਡੇ, ਪਰ ਅਸੀਂ 20 20 ਦੱਸ ਦਿੰਦੇ ਕਿਉਂਕਿ ਸਾਡਾ ਕਿੱਤਾ ਵਾ।
ਕਿੱਦਾਂ? ਹਾਂਜੀ।
ਹੁਣ ਜੇ ਅਸੀਂ ਸਾਰਾ ਹੀ ਸੱਚ ਬੋਲਾਂਗੇ ਤੇ ਮਾਲ ਨਹੀਂ ਵਿਕਦਾ। ਕਈ ਭੈਣ ਭਰਾ ਕਹਿੰਦੇ ਮੈਂ ਹਾਂ ਥੋੜਾ ਬਹੁਤਾ ਝੂਠਾ, ਮੈਨੂੰ ਵੀ ਕਈ ਵਾਰੀ ਮੇਰੇ ਕੋਲ ਵੀ ਵੱਜ ਜਾਂਦਾ ਵੀ ਸਹੁੰ ਤੇ ਹੈ ਨਹੀਂ, ਜਿੱਦਾਂ ਮੈਨੂੰ ਕਿਸੇ ਨੇ ਦੱਸਿਆ ਨਹੀਂ, ਜਿੱਦਾਂ ਮੈਨੂੰ ਕਿਸੇ ਨੇ ਸੰਦੀਪ ਸਾਹਿਬ ਦੱਸਿਆ ਉਦਾਂ ਮੈਂ ਦੱਸ ਦੇਣਾ।
ਹਾਂ ਹਾਂ। ਨਾ ਨਾ, ਚੱਲਦਾ ਜੀ, ਮਾੜਾ ਮੋਟਾ ਚੱਲਦਾ ਜੀ।
ਬਾਕੀ ਗੁੱਸਾ ਨਾ ਕਰਿਆ ਕਰੋ, ਵਪਾਰ ਲੈਣ ਆ ਇਹ ਇਦਾਂ ਹੀ ਮਾਲ ਕਈ ਵਾਰੀ ਘਾਟੇ ਵਾਲਾ ਵਾਧੇ ਵਾਲਾ, ਵਪਾਰੀ ਨੂੰ ਹਰ ਚੀਜ਼ ਪੈਂਦੀ। ਜੇ ਕੋਈ ਸਸਤੀ ਉਹਨੇ ਲਈ ਆ ਤੇ ਉਹ 2 ਰੁਪਈਏ ਕਮਾਉਣ ਡਿਆ ਤੇ ਤਾਂ ਵੀ ਨਾ ਤੜਫੋ, ਕਿਉਂਕਿ ਉਹਦੀ ਘਾਟੇ ਵਾਲੀ ਵੀ ਵੇਖ ਲਓ, ਪਿਛਲੀ ਜਿਹੜੀ ਉਹਦੀ ਘਾਟੇ ਵਾਲੀ ਵਿਕੀ ਆ ਉਹ ਵੇਖੋ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਤੇ ਵਪਾਰੀ ਤੇ ਅੱਗੇ ਇੱਕ ਦੂਜੇ ਨਾਲ ਬੜੇ ਖਹਿੰਦੇ ਆ, ਤੇ ਤੁਸੀਂ ਘਰਾਂ ਵਾਲੇ ਹੋਰ ਪੰਪ ਦੇਈ ਜਾਂਦੇ। ਮੇਰੇ ਬੇਨਤੀ ਆ ਵੀ ਵਧੀਆ ਵਧੀਆ ਕੰਮ ਕਰੋ ਤੇ ਵਧੀਆ ਵਧੀਆ ਕਮੈਂਟ ਕਰੋ। ਚਲੋ ਹੁਣ ਬੱਸ ਕਰੀਏ। ਨੰਬਰ ਹੈਗਾ 98141 78121, 98141 98121, ਦੋਵੇਂ ਨੰਬਰ ਚੱਲਦੇ। WhatsApp ਤੇ ਫੋਨ ਕਰ ਲਓ, ਜੋ ਮਰਜ਼ੀ ਕਰੋ, ਪਰ ਆਓ ਫੋਨ ਕਰਕੇ।
ਬਿਲਕੁਲ।
ਮੈਂ ਡੇਲੀ ਤੁਹਾਨੂੰ ਘਰ ਨਹੀਂ ਮਿਲਣਾ, ਜਦੋਂ ਮਾਲ ਹੋਵੇ ਉਧਰ ਹੀ ਮੈਂ ਘਰ ਰਹਿੰਦਾ ਜੇ। ਬਾਕੀ ਇੰਨੀਆਂ ਗੱਲਾਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।